ਸਤਿ ਸ਼੍ਰੀ ਅਕਾਲ, News State Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੰਕਜ ਮੱਲੀ, ਲੈ ਕੇ ਹਾਜ਼ਰ ਹਾਂ ਖਾਸ ਪ੍ਰੋਗਰਾਮ ਪਿੰਡ ਦੀ ਸੱਥ। ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਰਿਆੜ ਦੇ ਵਿੱਚ, ਜਿੱਥੇ ਅੱਜ ਸੱਥ ਲੱਗੀ ਹੈ ਤੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਅ, ਜਿਹੜੀ ਇਹ ਸੱਥ ਜਿਹੜੀ ਵਾ ਉਹ ਲੱਗੀ ਹੋਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਪਿੰਡ ਦੇ ਜਿਹੜੇ ਲੋਕ ਨੇ, ਜਿਹੜੀ ਇਹ ਪਿੰਡ ਦੇ ਵਿੱਚ ਸਾਂਝੇ ਤੌਰ ਤੇ ਜਿਹੜੀ ਵਾ ਇਹਨਾਂ ਵੱਲੋਂ ਅ, ਜਿਹੜੀ ਵਾ ਇੱਕ ਸੱਥ ਲਗਾਈ ਗਈ ਹੈ, ਜਿਸ ਦੇ ਵਿੱਚ ਅ, ਪਿੰਡ ਦੇ ਲੋਕ, ਬੀਬੀਆਂ, ਅ, ਬਜ਼ੁਰਗ, ਬੱਚੇ, ਨੌਜਵਾਨ ਸਾਰੇ ਹੀ ਜਿਹੜੇ ਉਹ ਮੌਜੂਦ ਨੇ, ਤਾਂ ਖਾਸ ਤੌਰ ਤੇ ਪਿੰਡ ਦੇ ਸਰਪੰਚ ਵੀ ਮੌਜੂਦ ਨੇ। ਤਾਂ ਕਿਹੜੀਆਂ ਕਿਹੜੀਆਂ ਉਹ ਵਿਚਾਰਾਂ ਕੀਤੀਆਂ ਜਾ ਰਹੀਆਂ ਨੇ, ਅ, ਗੱਲਬਾਤ ਕਰਾਂਗੇ ਇਹ ਜਿਹੜਾ ਵਾ ਪਿੰਡ ਦੇ ਲੋਕਾਂ ਦੇ ਨਾਲ। ਭਾਜੀ, ਕੀ ਨਾਂ ਹੈ ਜੀ ਤੁਹਾਡਾ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਪਿੰਡ ਦੇ ਵਿੱਚ ਸੱਥ ਲੱਗੀ ਹੈ, ਕੀ ਲੱਗਦਾ ਪਿੰਡ ਦੇ ਵਿੱਚ ਕਿਹੜੀਆਂ ਸਮੱਸਿਆਵਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਕਿ ਆਹ ਚੀਜ਼ਾਂ ਸਰਪੰਚ ਸਾਹਿਬ ਕੋਲੋਂ ਜਿਹੜੀਆਂ ਵਾ ਕਰਵਾਉਣੀ ਹੈ?
ਜਿਸ ਤਰ੍ਹਾਂ ਕਿ ਪਸ਼ੂਆਂ ਵਾਸਤੇ ਡਿਸਪੈਂਸਰੀ ਚਾਹੀਦੀ ਆ ਤੇ ਜਿਸ ਤਰ੍ਹਾਂ ਮੁਹੱਲਾ ਕਲੀਨਿਕ ਉਹ ਸਾਨੂੰ ਚਾਹੀਦਾ ਵਾ। ਜਿਸ ਤਰ੍ਹਾਂ ਹੁਣ ਗਰਾਊਂਡ ਦੇ ਵਿੱਚ ਆਹ ਗਰਾਊਂਡ ਤੇ ਪੱਕੀ ਬਣ ਗਈ ਆ ਬੈਡਮਿੰਟਨ ਦੀ, ਜਿਸ ਤਰ੍ਹਾਂ ਬ- ਬੈ- ਦੀ ਬਾਸਕਟਬਾਲ ਦੀ ਇੱਥੇ ਗਰਾਊਂਡ ਨਾਰਮਲ ਬਣ ਸਕਦੀ ਹੈ। ਤੇ ਜਿਹੜੀਆਂ ਗਰਾਊਂਡਾਂ ਇੱਥੇ ਸਾਡੇ ਬਣ ਸਕਦੀਆਂ ਨੇ, ਉਹ ਸਾਨੂੰ ਗਰਾਊਂਡਾਂ ਚਾਹੀਦੀਆਂ। ਸਾਡੇ ਬੱਚ- ਜਿਹੜੇ ਹੈਗੇ ਨੌਜਵਾਨ ਨੇ, ਉਹ ਦੂਰ ਰਹਿਣਗੇ ਨਸ਼ਿਆਂ ਤੋਂ। ਤੇ ਜਿਸ ਤਰ੍ਹਾਂ ਹੁਣ ਸਾਡਾ ਪਿੰਡ ਜਿਹੜਾ ਉਹ ਸ਼ਹਿਰ ਦੇ ਬਿਲਕੁਲ ਕਰੀਬ ਆ ਤੇ ਵਿਕਾਸ ਨਹੀਂ, ਵਿਕਾਸ ਬਹੁਤ ਘੱਟ ਹੋਇਆ ਵਾ। ਵਿਕਾਸ ਵੱਧ ਤੋਂ ਵੱਧ ਹੋਣਾ ਚਾਹੀਦਾ। ਜਿਸ ਤਰ੍ਹਾਂ ਲਾਈਟਾਂ ਨੇ, ਲਾਈਟਾਂ ਲੱਗਣੀਆਂ ਚਾਹੀਦੀਆਂ ਨੇ। ਸਾਡੀ ਬਾਹਰ ਫਿਰਨੀ ਜਿਹੜੀ ਆ ਉਹ ਬਣਨੀ ਆ, ਉਹ ਅਹ, ਜ਼ਰੂਰ ਮੈਂ ਰਿਕੁਐਸਟ।
ਨੌਜਵਾਨਾਂ ਦੀ ਤੁਸੀਂ ਗੱਲ ਕੀਤੀ, ਜਿਮ ਨੂੰ ਲੈ ਕੇ ਵੀ ਕੋਈ ਡਿਮਾਂਡ ਰੱਖੀ ਹੈ ਸਰਪੰਚ ਸਾਹਿਬ ਤੁਸੀਂ?
ਹਾਂਜੀ ਹਾਂਜੀ ਜੀ, ਸ- ਸਰਪੰਚ ਸਾਹਿਬ ਨੂੰ ਪੈਂਤੀ ਸੱਟੇ ਦੇ ਅਸੀਂ ਇਹੋ ਡਿਮਾਂਡ ਰੱਖੀ ਵੀ ਸਾਡੇ ਨੌਜਵਾਨਾਂ ਵਾਸਤੇ ਨਾ ਜਿੰਨਾ ਵੀ ਕਰ ਸਕਣ ਵੱਧ ਤੋਂ ਵੱਧ, ਜਿੰਨੀ ਵੀ ਸਰਕਾਰ ਤੋਂ ਸਪੋਰਟ ਕਰਵਾਉਣ ਪਿੰਡ ਵਾਸਤੇ, ਉਹ ਵੱਧ ਤੋਂ ਵੱਧ ਕਰਵਾਉਣ, ਅਸੀਂ ਰਿਕੁਐਸਟ ਕਰਦੇ ਹਾਂ ਜੀ ਉਹਨਾਂ ਨੂੰ।
ਜਿਮ ਕਿਉਂਕਿ ਸਭ ਤੋਂ ਸੋ ਬਿਲਕੁਲ, ਹੋਰ ਵੀ ਪਿੰਡ ਦੇ ਨੌਜਵਾਨ ਨੇ। ਅ, ਵੀਰ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਆਲਮਦੀਪ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ? ਸੱਥ ਲੱਗੀ ਹੈ, ਸਰਪੰਚ ਸਾਹਿਬ ਨੂੰ ਦੱਸਿਆ ਕਿ ਨੌਜਵਾਨਾਂ ਵਾਸਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਪਿੰਡ?
ਹਾਂਜੀ, ਸਰਪੰਚ ਸਾਹਿਬ ਵੈਸੇ ਆਪ ਹੀ ਬਹੁਤ ਸਿਆਣੇ, ਉਹ ਸਭ ਜਿਹੜੇ ਆਪਣੇ ਨੌਜਵਾਨਾਂ ਵਾਸਤੇ ਅੱਗੇ ਵੀ ਉਹਨਾਂ ਗਰਾਊਂਡ ਬਣਾ ਕੇ ਦਿੱਤੀਆਂ ਵਾ ਤੇ ਉਹ ਬੱਚੇ ਖੇਡਣ ਆਉਂਦੇ ਆ। ਹੁਣ ਇਹ ਆ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਥੋੜੇ ਪੱਕੀਆਂ ਗਰਾਊਂਡਾਂ ਸਾਨੂੰ ਚਾਹੀਦੀਆਂ ਵਾ, ਜਿਸ ਤਰ੍ਹਾਂ ਬੈਡਮਿੰਟਨ ਦੀ ਹੋ ਗਈ ਹੈ ਨਾ, ਹੁਣ ਬਾਸਕਟਬਾਲ ਦੀ ਹੋ ਜੇ, ਤੇ ਚਲੋ ਇਹਦੇ ਵਿੱਚ ਇਹ ਵੀ ਬੱਚੇ ਜਿਹੜੇ ਵੀ ਬਿਜ਼ੀ ਰਹਿਣਗੇ ਥੋੜਾ। ਬਾਕੀ ਇਹ ਵੀ ਜੇ ਆਉਣ ਵਾਲੇ ਸਮੇਂ 'ਚ ਸਾਰੇ ਕੰਮ ਇਕੱਠੇ ਤਾਂ ਨਹੀਂ ਹੁੰਦੇ, ਸਾਨੂੰ ਇਹ ਆ ਵੀ ਜੇ ਇੱਕ ਵਧੀਆ ਜਿਮ ਲਿਆ ਕੇ ਦੇ ਸਕਣ ਸਾਨੂੰ, ਤੇ ਉਹ ਸਾਡੀ ਮੇਨ ਡਿਮਾਂਡ ਹੈ ਵੀ ਜਿਮ ਮਿਲ ਜੇ ਸਾਨੂੰ।
ਹੋਰ ਵੀ ਕੋਈ ਡਿਮਾਂਡਸ ਰੱਖੀਆਂ ਨੌਜਵਾਨਾਂ ਨੂੰ ਲੈ ਕੇ?
ਹਾਂਜੀ, ਬਾਕੀ ਤੇ ਚਲੋ ਡਿਮਾਂਡਾਂ ਸਾਰੀਆਂ ਚੱਲੀ ਜਾਂਦੀਆਂ ਹਨਾ। ਬਾਕੀ ਪਿੰਡ ਦੇ ਵਿਕਾਸ ਨੂੰ ਲੈ ਕੇ ਇਹ ਹੈਗਾ ਵੀ ਸਾਡੇ ਪਿੰਡ ਵਿੱਚ ਦੋ ਛੱਪੜ ਨੇ ਤੇ ਉਹਨਾਂ ਦੇ ਵਿੱਚ ਥੋੜੀ ਉਹਨਾਂ ਦੀ ਸਾਫ਼ ਸਫਾਈ ਚੰਗੀ ਤਰ੍ਹਾਂ ਹੋ ਗਈ ਤੇ ਉਹ ਜਿਹੜਾ ਵੀ ਪਾਣੀ ਦਾ ਨਿਕਾਸ ਵਧੀਆ ਹੋ ਸਕੇ, ਉਹਨਾਂ ਨੂੰ ਸਾਫ਼ ਸੁਥਰਾ ਵਧੀਆ ਬਣਾਇਆ ਜਾ ਸਕੇ। ਹਾਂਜੀ।
ਸੋ ਬਿਲਕੁਲ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਪਿੰਡ ਹੈ, ਪਿੰਡ ਦੀ ਸੱਥ ਲੱਗੀ ਹੈ, ਸਾਰੇ ਮੌਜੂਦ ਨੇ, ਨੌਜਵਾਨ, ਬੀਬੀਆਂ, ਬਜ਼ੁਰਗ ਸਾਰੇ ਮੌਜੂਦ ਨੇ। ਕੀ ਡਿਮਾਂਡ ਹੈ, ਕੀ ਲੱਗਦਾ ਵਾ, ਕਿਉਂਕਿ ਤੁਸੀਂ ਵੀ ਮੈਂਬਰ ਜੇ, ਕੀ ਕੋਈ ਗੱਲਬਾਤ ਹੋਈ ਹੈ ਸਰਪੰਚ ਸਾਹਿਬ ਨਾਲ ਕਿ ਆਹ ਚੀਜ਼ਾਂ ਦੇ ਉੱਤੇ ਫੋਕਸ ਕਰਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਤਰ੍ਹਾਂ ਤੁਹਾਨੂੰ ਵੀਰ ਜੀ ਨੇ ਪਹਿਲਾਂ ਦੱਸਿਆ ਛੱਪੜਾਂ ਬਾਰੇ ਵੀ, ਅਸੀਂ ਚਾਹੁੰਦੇ ਵੀ ਸਾਡੇ ਛੱਪੜਾਂ ਜਿਹੜੀ ਆ ਖਲਾਈ ਹੋ ਗਏ ਤੇ ਪੱਕੇ ਹੋ ਜਾਣ, ਉਹਨਾਂ ਦੇ ਵਿੱਚ ਕੋਈ ਸੋਲਰ ਸਿਸਟਮ ਮੋਟਰ ਵਗੈਰਾ ਲਾਈ ਜਾਵੇ, ਜਿਹਦੇ ਨਾਲ ਅਸੀਂ ਉਹ ਪਾਣੀ ਕੁਝ ਜ਼ਮੀਨਾਂ ਵਾਲੇ ਵਰਤ ਸਕਣ ਤੇ ਧਰਤੀ ਦਾ ਪਾਣੀ ਬਚਾਇਆ ਜਾਵੇ। ਬਾਕੀ ਹੋਰ ਇਹ ਸਾਡੇ ਪਿੰਡ ਦੇ ਵਿੱਚ ਜੋ ਨੌਜਵਾਨਾਂ ਵਾਸਤੇ ਸਰਪੰਚ ਸਾਹਿਬ ਕਰ ਰਹੇ ਕਰ ਵੀ ਰਹੇ, ਤੇ ਆਪਾਂ ਉਹਨਾਂ ਨੂੰ ਹੋਰ ਵੀ ਬੇਨਤੀ ਕਰਾਂਗੇ ਸਰਪੰਚ ਸਾਹਿਬ ਨੂੰ, ਜਿਸ ਤਰ੍ਹਾਂ ਜੰਜ ਘਰ ਵਾਲ ਵਿੱਚ ਦੇ ਵਿੱਚ ਇੱਕ ਬੀਬੀਆਂ ਵਾਸਤੇ ਵੀ ਬੈਡਮਿੰਟਨ ਦੀ ਗਰਾਊਂਡ ਜਿਹੜੀ ਉਹ ਬਣਾ ਕੇ ਦਿਓ। ਅਸੀਂ ਸਰਪੰਚ ਸਾਹਿਬ ਨੂੰ ਇਹ ਕਵਾਂਗੇ, ਕਿਉਂਕਿ ਬੱਚੇ ਜਿਹੜੇ ਨੌਜਵਾਨ ਵੀਰ ਆ ਉਹ ਸਕੂਲੇ ਖੇਡਦੇ ਆ, ਤੇ ਸਾਡੀਆਂ ਭੈਣਾਂ ਵਾਸਤੇ, ਬੀਬੀਆਂ ਵਾਸਤੇ ਵੀ ਜਿਹੜੀ ਇੱਕ ਗਰਾਊਂਡ ਜ਼ਰੂਰੀ, ਸਿਹਤ ਵਾਸਤੇ ਜਿਹੜੀ ਆ ਗਰਾਊਂਡ ਜ਼ਰੂਰੀ ਆ ਜੀ, ਜਿਮ ਸਿਹਤ ਵਾਸਤੇ ਇਹ ਜ਼ਰੂਰੀ ਹੈ ਸਾਰਿਆਂ ਲਈ।
ਸੋ ਬਿਲਕੁਲ ਅ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਵੇਖਦੀਆਂ ਨੇ ਜਿਹੜੀਆਂ ਡਿਮਾਂਡਸ ਰੱਖੀਆਂ ਨੇ। ਸਰਪੰਚ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ? ਸਭ ਤੋਂ ਪਹਿਲਾਂ ਨੌਜਵਾਨਾਂ ਨੇ ਜਿਮ ਅਤੇ ਗਰਾਊਂਡ ਦੀ ਜਿਹੜੀ ਡਿਮਾਂਡ ਰੱਖੀ ਹੈ, ਤਾਂ ਉਸ ਨੂੰ ਲੈ ਕੇ ਕੀ ਸੋਚਿਆ ਹੈ, ਕਿਸ ਤਰੀਕੇ ਦੀ ਜਿਹੜੀ ਵਾ?
ਵੇਖੋ ਜੀ, ਅਸੀਂ ਤੇ ਜਦੋਂ ਮੈਂ ਸਰਪੰਚ ਨਵਾਂ ਨਵਾਂ ਬਣਿਆ ਨਾ, ਪਹਿਲ ਦੇ ਆਧਾਰ ਤੇ ਅਸੀਂ ਪ੍ਰੈਫਰੈਂਸ ਹੀ ਗਰਾਊਂਡ ਨੂੰ ਦਿੱਤੀ ਸੀ, ਕਿਉਂਕਿ ਹੁਣ ਇਸ ਵਕਤ ਸਾਡੇ ਕੋਲ ਬੈਡਮਿੰਟਨ ਦੀਆਂ ਤਿੰਨ ਗਰਾਊਂਡਾਂ ਨੇ ਤੇ ਇੱਕ ਵਾਲੀਬਾਲ ਦੀ ਗਰਾਊਂਡ ਬਣ ਚੁੱਕੀ ਹੈ। ਜਿੰਮ ਵਾਸਤੇ ਸਾਡਾ ਵਿਚਾਰ ਚੱਲ ਰਿਹਾ ਵਾ ਵੀ ਜਿੰਮ ਦਾ ਅਸੀਂ ਕੀ ਕਰਨਾ, ਉਹ ਵੀ ਅਸੀਂ ਆਪਣੇ ਅ, ਮੰਤਰੀ ਸਾਹਿਬ ਨੂੰ ਕਰਕੇ ਅਪੀਲ ਤੇ ਉਹਦਾ ਵੀ ਕੋਈ ਨਾ ਕੋਈ ਹੱਲ ਕਰਵਾਵਾਂਗੇ। ਆ ਤੁਸੀਂ ਵੇਖ ਸਕਦੇ ਜੇ ਬੈਡਮਿੰਟਨ ਦੀ ਪੱਕੀ ਗਰਾਊਂਡ ਇੱਕ ਤਿਆਰ ਹੋ ਗਈ ਹੈ। ਇਸ ਤੋਂ ਬਾਅਦ ਇੱਕ ਬਾਸਕਟਬਾਲ ਦੀ ਪੱਕੀ ਗਰਾਊਂਡ ਬਣਨੀ ਹੈ ਤੇ ਇਹਦੇ ਤੇ ਤੇ ਅਸੀਂ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਹਾਂ। ਇਹੜੀ ਚੀਜ਼ ਨਾਲ ਅ, ਜਿਹੜੇ ਆਪਣੇ ਨੌਜਵਾਨ ਪੀੜ੍ਹੀ ਆ ਜਾਂ ਛੋਟਾ ਵਰਗ ਆ ਜਾਂ ਛੋਟੇ ਬੱਚੇ ਨੇ, ਉਹ ਅੱਗੇ ਕੀ ਕਰਦੇ ਸੀ ਵੀ ਉਹ ਇਸ ਵੇਲੇ ਤੋਂ ਫੋਨ ਫੜ ਕੇ ਬਹਿ ਜਾਂਦੇ ਸੀ ਤੇ ਉਹ ਫੋਨਾਂ 'ਚ ਲੱਗ ਜਾਂਦੇ। ਕੁਝ ਸਾਡੇ ਬੱਚੇ ਜਿਹੜੇ ਉਹ ਕੁਝ ਨਸ਼ਿਆਂ ਵੱਲ ਜਾ ਰਹੇ ਸੀ, ਉਹ ਸਾਰਿਆਂ ਦਾ ਰੁਝਾਨ ਮੈਂ ਵੇਖਣ ਦਾ ਕਨਵਰਟ ਹੁੰਦਾ ਜਾਣ ਡਿਆ। ਇਸ ਵਕਤ ਉਹਨਾਂ ਨੂੰ ਖੇਡਣ ਦਾ ਨਸ਼ਾ ਲੱਗ ਗਿਆ ਤੇ ਲੋਕੀ ਆਪਣੇ ਫੋਨ ਘਰ ਛੱਡ ਕੇ ਆਉਂਦੇ ਨੇ, ਬੱਚੇ ਆਪਣੇ ਫੋਨ ਘਰ ਛੱਡ ਕੇ ਆਉਂਦੇ, ਸਿਆਣੇ ਅ, ਆਪਣੇ ਫੋਨ ਘਰ ਛੱਡ ਕੇ ਆਉਂਦੇ ਨੇ। ਜਿਹੜੀ ਚੀਜ਼ ਦਾ ਤਾਂ ਬਹੁਤ ਜ਼ਿਆਦਾ ਅਸਰ ਪੈਂਦਾ ਵਾ ਬੱਚਿਆਂ ਦੇ ਉੱਤੇ ਖੇਡਣ ਦਾ। ਤੇ ਤੇ ਖੇਡਣ ਨਾਲ ਅਸੀਂ ਵੀ ਖੇਡਦੇ ਹਾਂ ਇੱਥੇ, ਤੇ ਸਾਡੇ ਨਾਲ ਜਿਹੜੇ ਪੈਂਤੀ ਸਾਲਾਂ ਵਾਲੇ, ਚਾਲੀ ਸਾਲਾਂ ਵਾਲੇ, ਪੰਜਾਹ ਸਾਲਾਂ ਵਾਲੇ, ਸਾਰੇ ਹੀ ਇਸ ਗਰਾਊਂਡ ਦੇ ਵਿੱਚ ਰਾਤ ਨੂੰ ਰੌਣਕ ਲੱਗੀ ਹੁੰਦੀ ਆ। ਹੁਣ ਪਰਲੇ ਬੰਨੇ ਟੈਂਕੀ ਵਾਲੀ ਸਾਈਡ ਆ, ਉਹ ਵੀ ਅਸੀਂ ਸਾਡੀ ਸਾਫ਼ ਕਰਕੇ ਉਧਰ ਵੀ ਗਰਾਊਂਡ ਤਿਆਰ ਕਰ ਦੇਣੀ ਆ। ਛੋਟੀਆਂ ਛੋਟੀਆਂ ਗਰਾਊਂਡਾਂ ਤਿਆਰ ਕਰ ਰਹੇ ਹਾਂ ਜਿੰਨਾ ਕਿ ਹਰ ਇੱਕ ਬੰਦੇ ਨੂੰ ਖੇਡਣ ਦਾ ਮੌਕਾ ਮਿਲੇ।
ਨੌਜਵਾਨਾਂ ਵਾਸਤੇ, ਬ- ਅ, ਜਿੱਦਾਂ ਬਜ਼ੁਰਗਾਂ ਵਾਸਤੇ ਜਾਂ ਤੁਸੀਂ ਜਿਹੜੇ ਉਹ ਆਪਣੇ ਵਾਸਤੇ ਜਿਸ ਤਰੀਕੇ ਨਾਲ ਦੱਸਿਆ ਕਿ ਗਰਾਊਂਡਸ ਬਣ ਗਈਆਂ, ਪਰ ਇੱਕ ਹੋਰ ਡਿਮਾਂਡ ਰੱਖੀ ਹੈ ਕਿ ਇਹ ਬਹੁਤ ਘੱਟ ਡਿਮਾਂਡ ਹੁੰਦੀ ਹੈ ਕਿ ਲੇਡੀਜ਼ ਵਾਸਤੇ ਜਾਂ ਲੜਕੀਆਂ ਵਾਸਤੇ ਵੀ ਕੋਈ ਗਰਾਊਂਡ ਹੋਵੇ, ਉਸ ਨੂੰ ਲੈ ਕੇ ਵੀ ਕੋਈ ਪਲੈਨਿੰਗ ਕੀਤੀ ਗਈ ਹੈ?
ਹਾਂਜੀ। ਹਾਂਜੀ ਹਾਂਜੀ ਉਸ ਨੂੰ ਲੈ ਕੇ ਇੱਕ ਨਾ ਸਾਡਾ ਜੰਜ ਘਰ ਹੈ, ਉਹਦੀ ਚਾਰ ਦੀਵਾਰੀ ਬਹੁਤ ਵਧੀਆ ਆ ਤੇ ਅਸੀਂ ਉਹ ਸਾਰਾ ਪੱਕਾ ਕਰਕੇ ਉਹਦੇ ਵਿੱਚ ਵੀ ਅ, ਉਹਨੂੰ ਅਸੀਂ ਇੱਕ ਗਰਾਊਂਡ ਦੀ ਤਿਆਰੀ ਕਰ ਰਹੇ ਹਾਂ ਵੀ ਜਿਹੜਾ ਬੇਬੀਆਂ ਆਪਣੇ ਸੇਫ ਉੱਥੇ ਖੇਡ ਸਕਣ। ਤੇ ਉੱਥੇ ਇੱਕ ਕੋਸ਼ਿਸ਼ ਕਰਾਂਗੇ ਵੀ ਇੱਕ ਓਪਨ ਜਿਮ ਵੀ ਲਾ ਦਈਏ, ਜਿੱਦਾਂ ਵੀ ਕਿਸੇ ਨੂੰ ਕੋਈ ਗੋਡਿਆਂ ਗਾਡਿਆਂ ਦੀ ਪ੍ਰੋਬਲਮ ਆ, ਕੋਈ ਕੋਈ ਤੇ ਤਰੀਕੇ ਦੀ ਪ੍ਰੋਬਲਮ ਆ, ਆਪਣੀ ਵਰਜ਼ਿਸ਼ ਕਰਕੇ ਉਹਨੂੰ ਸੈੱਟ ਕਰ ਸਕਦਾ। ਤੇ ਉਹ ਉਹਦੀ ਕੰਧ ਆਲੇ ਦੁਆਲੇ ਹੋਈ ਆ, ਬਹੁਤ ਵਧੀਆ ਚੀਜ਼ ਆ ਉਹ, ਉਹਨੂੰ ਵੀ ਅਸੀਂ ਕਵਰ ਕਰਨਾ, ਉਹ ਅਸੀਂ ਬਣਾ ਕੇ ਦੇਵਾਂਗੇ ਉਹ ਵੀ।
ਸੋ ਬਿਲਕੁਲ ਇੱਥੇ ਕੁਝ ਬੀਬੀਆਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅ, ਕੀ ਨਾਮ ਹੈ ਭੈਣ ਜੀ ਤੁਹਾਡਾ?
ਰਣਜੀਤ ਕੌਰ।
ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਵਿੱਚ ਕਿਹੜੀ ਚੀਜ਼ ਦੀ ਸਮੱਸਿਆ ਲੱਗਦਾ ਕਿ ਬੀਬੀਆਂ ਨੂੰ ਇਸ ਚੀਜ਼ ਦੀ ਜਿਹੜੀ ਜ਼ਰੂਰਤ ਹੈ, ਸਰਪੰਚ ਸਾਹਿਬ ਨੂੰ ਦੱਸੋ।
ਹਾਂਜੀ ਸਰ, ਇਹ ਨਰੇਗਾ ਦਾ ਕੰਮ ਹੁਣ ਬਹੁਤ ਵਧੀਆ ਚੱਲਣ ਡਿਆ।
ਹਾਂਜੀ।
ਜਦੋਂ ਦੇ ਸਰਪੰਚ ਸਾਹਿਬ ਬਣੇ ਆ, ਪੈਸੇ ਪੈਣ ਡਏ ਇਹਨਾਂ ਦੇ।
ਹਾਂਜੀ।
ਤੇ ਪਹਿਲੋਂ ਤਾਂ ਚਲੋ ਕਦੀ ਆ ਗਏ, ਕਦੀ ਨਾ ਆਏ, ਹੁਣ ਇਹਨਾਂ ਦੀ ਦਿਹਾੜੀ ਵੀ ਥੋੜੀ ਵਧਣੀ ਚਾਹੀਦੀ।
ਨਰੇਗਾ ਦਾ ਕੰਮ ਹੋਣਾ।
ਹਾਂਜੀ, ਤੇ ਕੰਮ ਵੀ ਮਿਲਣਾ ਚਾਹੀਦਾ ਨਾ।
ਤੇ ਅ, ਦਵਾਈ ਦਾਰੂ ਦੀ ਗੱਲ ਕੀਤੀ ਜਾਵੇ ਤਾਂ ਹਸਪਤਾਲ ਹੈ ਕੋਈ, ਡਿਸਪੈਂਸਰੀ ਹੈ, ਉਹਨੂੰ ਲੈ ਕੇ ਕੋਈ ਪ੍ਰਬੰਧ ਹੈ ਤੁਹਾਡੇ ਪਿੰਡ ਦੇ ਵਿੱਚ?
ਹਾਂਜੀ, ਨਹੀਂ ਹੋਣੀ ਚਾਹੀਦੀ।
ਫਿਰ ਕਿਸ ਤਰੀਕੇ ਨਾਲ ਦਵਾਈ ਦਾਰੂ ਦਾ ਕਿਸ ਤਰੀਕੇ ਨਾਲ ਪ੍ਰਬੰਧ ਕਰਦੇ ਹੋ? ਦੂਰ ਜਾਣਾ ਪੈਂਦਾ?
ਹਾਂਜੀ, ਦੂਰ ਜਾਣਾ ਪੈਂਦਾ।
ਤਾਂ ਲੱਗਦਾ ਕਿ ਪ੍ਰਾਈਵੇਟ ਦੇ ਵਿੱਚ ਬਹੁਤ ਮਹਿੰਗਾ, ਪਿੰਡ ਦੇ ਵਿੱਚ ਤੁਹਾਡੇ ਡਿਸਪੈਂਸਰੀ ਹੋਣੀ ਕਿੰਨਾ ਕੁ ਫਾਇਦਾ ਮਿਲਦਾ?
ਹਾਂਜੀ, ਹੋਣੀ ਚਾਹੀਦੀ। ਵੇਖੋ, ਫਾਇਦਾ ਤੇ ਇਦਾਂ ਹੀ, ਹੁਣ ਤੁਹਾਨੂੰ ਪਤਾ ਹੀ, ਉਹ ਦੂਰ ਜਾਣਾ ਪੈਂਦਾ, ਫਿਰ ਸਾਨੂੰ ਨੇੜੇ ਆਉਣਾ ਪਊਗਾ।
ਹਾਂਜੀ ਬੀਜੀ,
ਹਾਂਜੀ, ਠੀਕ
ਹਾਂਜੀ।
ਕੀ ਨਾਂ ਜੇ?
ਹੈ। ਪਰਮਜੀਤ।
ਕੀ ਕਹਿਣਾ ਚਾਹੁੰਦੇ ਹੋ, ਕੋਈ ਡਿਸਪੈਂਸਰੀ ਪਿੰਡ 'ਚ ਕਿੰਨਾ ਕੁ ਫਾਇਦਾ ਮਿਲੂਗਾ?
ਹਾਂਜੀ, ਹੋਣੀ ਚਾਹੀਦੀ। ਮਿਲੂ ਵਾਧੂ।
ਅੱਜ ਦਵਾਈ ਬਾਹਰੋਂ ਮਹਿੰਗੀਆਂ ਭਾਅ ਮਿਲਦੀਆਂ, ਲੱਗਦਾ ਵੀ ਡਿਸਪੈਂਸਰੀ ਦੂਰ ਜਾਣਾ ਪੈਂਦਾ।
ਹਾਂਜੀ। ਮਿਲਦੀਆਂ ਤੇ ਦੂਰ ਜਾਣਾ ਪੈਂਦਾ।
ਕਿੰਨੇ ਕਿਲੋਮੀਟਰ ਜਾਣਾ ਪੈਂਦਾ?
ਹਾਂਜੀ, ਅਜਨਾਲੇ ਜਾਣਾ ਪੈਂਦਾ।
ਇਹ ਨਾਲੇ ਜਾਣਾ ਪੈਂਦਾ।
ਹਾਂਜੀ।
ਡਿਸਪੈਂਸਰੀ ਹੋਣੀ ਚਾਹੀਦੀ ਹੈ।
ਹਾਂਜੀ।
ਠੀਕ ਹੈ। ਹਾਂਜੀ, ਅਹ ਕੀ ਨਾਮ ਜੀ?
ਹਾਂਜੀ, ਦਲਜੀਤ ਕੌਰ।
ਅਹ ਕੀ ਕਹਿਣਾ ਚਾਹੁੰਦੇ ਹੋ, ਕੀ ਹੋਣਾ ਚਾਹੀਦਾ ਪਿੰਡ ਦੇ ਵਿੱਚ, ਕੀ ਲੱਗਦਾ?
ਮੈਂ ਪਹਿਲੀ ਤੇ ਗੱਲ ਕਹਿਣਾ ਚਾਹੁੰਦੀ ਹਾਂ ਵੀ ਸਾਡੇ ਵੀਰ ਜੀ ਬਣੇ ਨੇ ਸਰਪੰਚ ਸਾਹਿਬ, ਬਹੁਤ ਹੀ ਵਧੀਆ ਬਣੇ ਨੇ ਤੇ ਬਹੁਤ ਹੀ ਵਧੀਆ ਸਾਡੇ ਨਾਲ ਰਹਿਣ ਡਏ ਨੇ, ਬਹੁਤ ਹੀ ਵਧੀਆ ਉਹਨਾਂ ਨੇ ਕੰਮ ਚਲਾਇਆ ਹੈ।
ਕੰਮ ਚਲਾਇਆ, ਵਧੀਆ ਚਲਾਇਆ ਉਹਨਾਂ ਨੇ।
ਬਹੁਤ ਜ਼ਿਆਦੀ ਤਾਰੀਫ ਕਰਨ ਦੇ ਉਹ ਲਾਇਕ ਨੇ। ਕਦੀ ਸਾਡੇ ਤੇ ਉਹਨਾਂ ਦਬਾਅ ਨਹੀਂ ਪਾਇਆ, ਕਦੀ ਸਾਨੂੰ ਉਹਨਾਂ ਕਿਹਾ ਨਹੀਂ ਵੀ ਤੁਸੀਂ ਆਏ ਨਹੀਂ ਟਾਈਮ ਨਾਲ ਚਾਹੇ ਕਿੱਦਾਂ ਵਾ। ਬਹੁਤ ਹੀ ਵਧੀਆ ਸਾਡੀ ਨਰੇਗਾ ਪਾਰਟੀ ਚੱਲਣ ਡਈ ਆ, ਪੈਸੇ ਆਉਣ ਡਿਆ ਵਾ। ਜਦੋਂ ਹੀ ਸਾਡਾ ਸਰਪੰਚ ਸਾਹਿਬ ਬਣਿਆ ਵਾ, ਸਾਨੂੰ ਉਹਨੇ ਸਾਡੇ ਸਿਰਾਂ ਤੇ ਹੱਥ ਰੱਖਤਾ ਵਾ ਵੀ ਤੁਹਾਡਾ ਕੰਮ ਹੀ ਤੁਹਾਡੀ ਮਿਹਨਤ, ਤੁਸੀਂ ਆਪਣਾ ਕੰਮ ਕਰੀ ਜਾਓ।
ਕਿਹੜਾ ਕਿਹੜਾ ਕੰਮ ਹੈ ਜਿਹੜਾ ਪਿੰਡ ਦੇ ਵਿੱਚ ਤੁਸੀਂ ਕਰ ਰਹੇ ਹੋ ਜਾਂ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਗਲੀਆਂ ਨਾਲੀਆਂ ਜਾਂ ਹੋਰ ਕਿਹੜੀ ਕਿਹੜੀ ਚੀਜ਼?
ਬਹੁਤ ਹੀ ਸਾਡੇ ਸਰਪੰਚ ਸਾਹਿਬ ਨੇ ਤੇ ਇੰਨਾ ਕੁ ਨਰਕ ਕੱਢਿਆ ਨਾ ਇਸ ਪਿੰਡ ਦਾ ਵੀ ਕਹਿਣ ਵਾਲੀ ਗੱਲ ਹੀ ਨਹੀਂ ਆ।
ਇਹਨਾਂ ਤਾਂ ਬਹੁਤ ਜ਼ਿਆਦਾ ਹੀ ਕੱਢਿਆ। ਪਹਿਲਾਂ ਇਹਨਾਂ ਨੇ ਸਾਡੇ ਪਿੰਡ ਦਾ ਇਹ ਨਿਕਾਸ ਕੀਤਾ।
ਤੇ ਜਿੰਨਾ ਸਾਨੂੰ ਇਹ ਸਰਪੰਚ ਸਾਹਿਬ ਤੇ ਮਾਣ ਆ ਨਾ, ਬਹੁਤ ਹੀ ਜ਼ਿਆਦਾ ਮਾਣ ਆ, ਕਿਉਂਕਿ ਸਾਡੀਆਂ ਸਹੂਲਤਾਂ ਬਾਰੇ ਵੀ ਸੋਚਣ ਡਏ ਨੇ, ਸਾਡੇ ਕਮਰਿਆਂ ਬਾਰੇ ਵੀ ਸੋਚਣ ਡਏ ਨੇ, ਸਾਰਾ ਕੁਛ ਹੀ ਕਰਨ ਡਿਆ ਸਾਡਾ ਸਰਪੰਚ ਸਾਹਿਬ।
ਬੱਚਿਆਂ ਬਾਰੇ ਵੀ, ਬੱਚਿਆਂ ਬਾਰੇ।
ਸਾਨੂੰ ਬੜਾ ਹੀ ਮਾਣ ਆ, ਕਿਉਂਕਿ ਸਾਨੂੰ ਭੈਣਾਂ ਤੌਰ ਸਾਨੂੰ ਕਿਸੇ ਬਜ਼ੁਰਗ ਤੱਕ ਸਾਨੂੰ ਪਿਆਰ ਨਹੀਂ ਦਿੱਤਾ ਜਿੱਦਾਂ ਇਹ ਸਰਪੰਚ ਬਣੇ। ਸਾਨੂੰ ਇਹਨਾਂ ਨੇ ਸਿਰ ਤੇ ਹੱਥ ਰੱਖ ਰੱਖ ਕੇ ਮੇਰੇ ਬਹੁਤ ਵਧੀਆ
ਕੀ ਕੀ ਬੱਚਿਆਂ ਵਾਸਤੇ ਕੀ ਕੀ ਖਾਸ ਕਰ ਰਹੇ ਆ, ਕੀ ਕੀ ਕੰਮ ਕਰ?
ਬੱਚਿਆਂ ਵਾਸਤੇ ਮਤਲਬ ਜਿੱਦਾਂ ਪੜ੍ਹਾਈ ਲਿਖਾਈ ਦੀ ਮਦਦ ਵੀ, ਨਸ਼ੇ ਪੱਤਿਆਂ ਤੋਂ ਬਚਾਉਣ ਡਏ ਨੌਜਵਾਨਾਂ ਨੂੰ।
ਵੀ ਬੜਾ ਵਧੀਆ ਨਸ਼ਿਆਂ ਪੱਤਿਆਂ ਤੋਂ ਬਚਾ ਰਹੇ ਆ ਇਹ।
ਹਾਂਜੀ।
ਹਾਂਜੀ, ਬਚ ਜਾਣ।
ਪਿੰਡ ਦੇ ਵਿੱਚ ਨਸ਼ੇ ਦਾ ਹੈਗਾ ਬੋਲਬਾਲਾ?
ਹਾਂਜੀ, ਬਹੁਤ ਆ ਵੀ ਇਸ ਤਰ੍ਹਾਂ ਕਰਨ ਡਿਆ ਵਾ।
ਤੁਹਾਨੂੰ ਪਤਾ ਛੋਟੇ ਬੱਚੇ
ਤੁਹਾਨੂੰ ਪਤਾ ਹੈ ਅੱਜ ਕੱਲ ਪਿੰਡਾਂ ਪਿੰਡਾਂ ਦੇ ਵਿੱਚ ਤੇ ਨਸ਼ੇ ਕਰਨ ਡਿਆ ਵਾ। ਬਾਕੀ ਇਹ ਵਾ ਵੀ ਸਾਡੀ ਦਿਹਾੜੀ ਵਧਣੀ ਚਾਹੀਦੀ, ਸਾਡਾ ਕੰਮਕਾਰ ਸਾਨੂੰ ਹੋਰ ਮਿਲਣਾ ਚਾਹੀਦਾ ਵਾ, ਸਾਡਾ ਆ ਜੰਜ ਘਰ ਆ ਪੈਲਸ ਤਰ੍ਹਾਂ ਬਣਨਾ ਚਾਹੀਦਾ, ਕਿਉਂਕਿ ਅਸੀਂ ਗਰੀਬ ਆਦਮੀ ਆ, ਅਸੀਂ ਇੱਥੇ ਹੀ ਆਪਣੇ ਬੱਚਿਆਂ ਦਾ ਵਿਆਹ ਸ਼ਾਦੀ ਕਰ ਸਕੀਏ।
ਗਲੀਆਂ ਨਾਲੀਆਂ ਕਿੱਦਾਂ ਦੀਆਂ ਪਿੰਡ?
ਗਲੀਆਂ ਨਾਲੀਆਂ ਵੀ ਬਹੁਤ ਹੀ ਮਾੜੀਆਂ ਸੀ, ਪਰ ਹੁਣ ਸਾਡੇ ਸਰਪੰਚ ਸਾਹਿਬ ਬਹੁਤ ਵਧੀਆ ਕੰਮ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ, ਬਹੁਤ ਹੀ
ਗਲੀਆਂ ਨਾਲ।
ਗਲੀਆਂ ਨਾਲੀਆਂ ਬਣ ਰਹੀਆਂ ਜੀ?
ਵਧੀਆ ਕਰਨ ਡਏ ਨੇ।
ਹਾਂਜੀ, ਬਹੁਤ ਵਧੀਆ ਡਿਆ ਕਰਨ।
ਹੋਰ ਵੀ ਇੱਥੇ ਅ, ਜਿਸ ਤਰੀਕੇ ਨਾਲ ਸੱਥ ਲੱਗੀ, ਹੋਰ ਵੀ ਇੱਥੇ ਮੌਜੂਦ ਨੇ। ਅ, ਕੀ ਨਾਮ ਵੀਰ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ?
ਦੇਖੋ ਜੀ, ਸਾਡੇ ਅ, ਬਹੁਤ ਹੀ ਹੋਣਹਾਰ ਸਰਪੰਚ ਸਾਹਿਬ ਜਿਹੜੇ ਉਹ ਪਿੰਡ ਦੇ ਵਿਕਾਸ ਕਰਾ ਰਹੇ ਨੇ।
ਕਿਹੜੀ ਕਿਹੜੀ ਵਿਕਾਸ ਦੀ ਜ਼ਰੂਰਤ ਹੈ, ਲੱਗਦਾ ਕਿ ਆਹ ਚੀਜ਼ਾਂ ਦੀ ਜ਼ਰੂਰਤ ਹੈ?
ਉਹ ਦੇਖੋ, ਹਜੇ ਤੇ ਕੋਈ ਸ਼ੁਰੂਆਤ ਹੀ ਹੋਈ ਹੈ ਜੀ। ਡਿਸਪੈਂਸਰੀ ਆਉਣੀ ਚਾਹੀਦੀ ਹੈ, ਜਿਸ ਤਰ੍ਹਾਂ ਜਿਮ ਹੋ ਗਿਆ, ਉਹ ਸਾਡਾ ਡੰਗਰਾਂ ਦੀ ਡਿਸਪੈਂਸਰੀ ਆਉਣੀ ਚਾਹੀਦੀ ਹੈ।
ਡੰਗਰਾਂ ਦੇ ਡੰਗਰ ਜੀ ਸਾਰੇ ਖਰਾਬ ਹੁੰਦੇ ਨੇ।
ਠੀਕ ਹੈ ਜੀ, ਔਰ ਉਹਦੇ ਨਾਲ ਨਰੇਗਾ ਵੀ ਕੰਮ ਕਰ ਰਹੀ ਹੈ, ਉਹਨਾਂ ਨੂੰ ਵੀ ਟਾਈਮ ਸਿਰ ਕੰਮ ਮਿਲਦਾ ਜੀ। ਬ- ਬਾਕੀ ਕਾਰੋਬਾਰ, ਇੰਡਸਟਰੀਆਂ, ਜੇ ਪਿੰਡ ਦੇ ਵਿੱਚ ਬਾਰਡਰ ਏਰੀਆ ਵਾ, ਉਹਦੇ ਵਿੱਚ ਆਪਣੇ ਕੋਈ ਕਾਰੋਬਾਰ ਵਾਸਤੇ ਜੇ ਲੋਕਾਂ ਨੂੰ ਜੋਬ ਮਿਲ ਸਕੇ, ਉਹ ਵੀ ਆ ਜੇ ਤੇ ਬਹੁਤ ਵਧੀਆ। ਸਕੂਲ ਵਧੀਆ ਹੋਣੇ ਚਾਹੀਦੇ ਆ। ਸਕੂਲ ਸਾਡਾ ਅਹ, ਪੰਜਵੀਂ ਤੱਕ ਹੀ ਹੈ ਮੇਰੇ ਖਿਆਲ, ਇਹ ਅੱਠਵੀਂ ਜਮਾਤ ਤੱਕ ਹੋ ਜੇ, ਬੱਚੇ ਹੋਰ ਜਿਹੜੇ ਆਪਣੇ ਬੱਚੇ ਬਾਹਰ ਜਾਂਦੇ ਪੜ੍ਹਨ, ਉਹ ਵੀ ਇੱਥੇ ਪੜ੍ਹ ਸਕਣ, ਗਰਾਊਂਡ ਵਧੀਆ ਬਣ ਜੇ, ਇਦਾਂ ਦੇ ਸਾਰੇ ਜਿਹੜੇ ਸਾਫ ਸੁਥਰਾ ਪਿੰਡ ਬਣ ਜੇ, ਇਹਦੇ ਨਾਲ ਦੀ ਸਾਡੀ ਰੀਸ ਨਹੀਂ ਕੋਈ।
ਉਹ ਜੀ, ਅ, ਪਿੰਡ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਪਸ਼ੂ ਰੱਖੇ ਆ, ਪਸ਼ੂ ਡਿਸਪੈਂਸਰੀ ਹੈ ਕੋਈ ਪਿੰਡ?
ਨਹੀਂ ਜੀ, ਇਹੋ ਇਹੋ ਮੈਂ ਬੋ- ਇਹੋ ਮੈਂ ਬੋਲਣਾ ਸੀ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਉਸ ਚੀਜ਼ ਨੂੰ ਲੈ ਕੇ? ਹਾਂਜੀ, ਬੋਲੋ।
ਨਾ ਤੇ ਇੱਥੇ ਕਿਉਂ ਗਾੜੀ ਆ ਸੜਕ ਵਗਦੀ, ਡੰਗਰ ਬਾਹਰ ਜੇ ਕੱਢੀਏ ਤੇ ਉਹਦੇ ਬਹੁਤ ਸੱਟ ਲਾਉਣ ਪੈਂਦੇ ਲੋਕਾਂ ਨੂੰ।
ਹਾਂਜੀ।
ਕਈ ਕਈ ਡੰਗਰ ਅਜੇ ਕਿਸੇ ਨੂੰ ਪਤਾ ਨਹੀਂ ਪਿਆ ਇੱਥੇ ਇਹ ਘਰ ਡੰਗਰ ਹੈ, ਕਿਉਂ ਚੌਵੀ ਘੰਟੇ ਇੱਕੇ ਥਾਂ। ਜੇ ਉਹਨਾਂ ਬਾਹਰ ਕੱਢੀਏ ਤਾਂ ਉਹ ਫਿਰ ਡਰਦੇ ਤੇ ਕਦੇ ਸੱਟ ਲਾ ਦੇਣਗੇ।
ਡਿਸਪੈਂਸਰੀ ਹੈ ਕੋਈ ਉਹਦੀ ਕੋਈ? ਜੇ ਕੋਈ ਪਸ਼ੂ ਬਿਮਾਰ ਹੋ ਜਾਂਦਾ?
ਨਾ ਨਾ ਜੀ, ਇੱਥੇ ਚਾਹੀਦੀ। ਹਾਂਜੀ, ਨਹੀਂ ਜੀ, ਬਹੁਤ ਲੇਟ ਹੋ ਜਾਂਦਾ, ਉਹਨਾਂ ਚਿਰ ਨੂੰ ਡੰਗਰ ਹੀ ਮਰ ਜਾਂਦਾ।
ਲੱਗਦਾ ਡਿਸਪੈਂਸਰੀ ਹੋਣੀ।
ਹਾਂ ਜੀ, ਜ਼ਰੂਰੀ ਤੇ ਇੱਕ ਬੱਚਿਆਂ ਤੇ ਇੱਥੇ ਦਵਾਈ ਹਰ ਇੱਕ ਚਾਹੀਦੀ।
ਹਾਂ।
ਸਾਡੇ ਕੋਈ ਦਵਾਈ ਨਹੀਂ, ਕੋਈ ਹਸਪਤਾਲ ਨਹੀਂ, ਕੱਖ ਨਹੀਂ।
ਭਾਜੀ, ਕੀ ਨਾਂ ਜੀ?
ਮੇਰਾ ਨਾਮ ਜੀ ਕੈਪਟਨ ਰਿਸ਼ਪਾਲ ਸਿੰਘ।
ਕਿਸ ਤਰੀਕੇ ਨਾਲ ਵੇਖਦੇ ਹੋ, ਪਿੰਡ 'ਚ ਸੱਥ ਲੱਗੀ ਹੈ, ਕੀ ਕੀ ਲੱਗਦਾ ਵਾ ਵੀ ਆਹ ਚੀਜ਼ਾਂ ਜਿਹੜੀਆਂ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਜਿਸ ਤਰੀਕੇ ਨਾਲ ਜਿਹੜੀਆਂ ਜਿਹੜੀਆਂ ਸਮੱਸਿਆ?
ਹਾਂਜੀ, ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਸੀਂ ਆਏ ਸਾਡੇ ਕੋਲ। ਔਰ ਸੁਝਾਅ ਤੇ ਬਹੁਤ ਨੇ, ਔਰ ਜੋ ਅਸੀਂ ਪਿੰਡ ਦੇ ਵਿੱਚ ਇਸ ਟਾਈਮ ਵੇਖ ਰਹੇ ਹਾਂ ਵਿਕਾਸ, ਬਹੁਤ ਵਧੀਆ ਵਿਕਾਸ ਹੋ ਰਿਹਾ। ਔਰ ਜੋ ਮੇਰੇ ਵੱਲੋਂ ਇੱਕ ਦੋ ਸੁਝਾਅ ਆ, ਮੈਂ ਉਹ ਵੀ ਦੇਣਾ ਚਾਹੁੰਦਾ ਵੀ ਜਿਸ ਤਰ੍ਹਾਂ ਆਪਾਂ ਖੇਡਾਂ ਦੇ ਨਾਲ ਬੱਚਿਆਂ ਨੂੰ ਜੋੜਿਆ ਆ, ਤੇ ਆਪਾਂ ਛੋਟੇ ਛੋਟੇ ਨਾਟਕ ਕਰਾ ਕੇ ਬੱਚਿਆਂ ਨੂੰ ਇੱਕ ਤਾਂ ਮੋਟੀਵੇਸ਼ਨ ਹੋ ਜਾਂਦਾ ਔਰ ਇੱਕ ਮਨੋਰੰਜਨ ਵੀ ਹੋ ਜਾਂਦਾ। ਉਹ ਵੀ ਸਾਨੂੰ ਮਹੀਨੇ 'ਚ ਜਾਂ ਦੋ ਮਹੀਨੇ ਬਾਅਦ ਇੱਕ ਅੱਧਾ ਨਾਟਕ ਸਾਨੂੰ ਕਰਾਉਣਾ ਚਾਹੀਦਾ, ਜਿਹਦੇ ਵਿੱਚ ਪਿੰਡ ਦੇ ਵਿੱਚ ਸਫਾਈ ਦੇ ਪੱਖੋਂ ਜਾਂ ਨਸ਼ਿਆਂ ਦੇ ਜਾਂ ਖੇਡਾਂ ਦੇ ਕੁਛ ਵੀ ਆਪਾਂ ਜਾਂ ਪੜ੍ਹਾਈ ਦੇ ਵੇਖੋ ਨਾਟਕ ਇੱਦਾਂ ਦੇ ਸਾਨੂੰ ਕਰਾਉਣੇ ਚਾਹੀਦੇ ਆ, ਜਿਹਦੇ ਵਿੱਚ ਮਨੋਰੰਜਨ ਵੀ ਹੋ ਜਾਊਗਾ ਔਰ ਬੱਚੇ ਉਤਸ਼ਾਹ ਹੋਣਗੇ, ਹੋਰ ਅੱਗੇ ਉਹਦੇ ਵਿੱਚ ਇਕੱਠ ਜ਼ਿਆਦਾ ਹੋਊਗਾ, ਆ ਕੇ ਗਰਾਊਂਡ ਦੇ ਵਿੱਚ ਉਹਨਾਂ ਨੂੰ ਪਤਾ ਲੱਗੂਗਾ ਅਸੀਂ ਕੀ ਕਰਨਾ ਹੈ। ਦੂਸਰਾ ਮੇਰਾ ਇਹ ਵੀ ਜੋ ਐਲੀਮੈਂਟਰੀ ਸਕੂਲ ਦਾ ਸਟਾਫ ਆ, ਬਹੁਤ ਵਧੀਆ ਸਟਾਫ ਆ, ਬਹੁਤ ਵਧੀਆ ਉਹਨਾਂ ਬੱਚਿਆਂ ਨੂੰ ਦੇਣ ਆ। ਔਰ ਆਪਣੇ ਬੱਚੇ ਜਿਹੜੇ ਟਿਊਸ਼ਨ ਪੜ੍ਹਨ ਵਾਸਤੇ ਜਿਸ ਤਰ੍ਹਾਂ ਅਜਨਾਲੇ ਜਾਂਦੇ ਨੇ, ਤੇ ਮੈਂ ਚਾਹੁੰਦਾ ਵੀ ਅਗਰ ਪਿੰਡ ਦੇ ਵਿੱਚ ਆਪਾਂ ਅਗਰਾਈ ਅਗਰਾਈ ਵਗੈਰਾ ਕਰਦੇ ਹਾਂ ਔਰ ਇਹ ਵੀ ਕੋਈ ਇੱਦਾਂ ਉਗਰਾਹੀ ਕਰਕੇ ਇੱਕ ਪਿੰਡ ਦੇ ਵਿੱਚ ਹੀ ਕੋਈ ਪੰਚਾਇਤ ਘਰ ਬਣਾਇਆ ਜਾਵੇ, ਜਿਹਦੇ ਵਿੱਚ ਬੱਚੇ ਬਾਹਰ ਟਿਊਸ਼ਨ ਪੜ੍ਹਨ ਨਾ ਜਾਣ, ਉਹ ਇੱਥੇ ਹੀ ਪੜ੍ਹਨ, ਤੇ ਜੋ ਇੱਕ ਟੀਚਰ ਨੂੰ ਹਾਇਰ ਕਰਕੇ ਆਪਾਂ ਇੱਕ ਤੇ ਬੱਚਿਆਂ ਦਾ ਆਪਸ ਵਿੱਚ ਪਿਆਰ ਰਹੂਗਾ, ਕੋਈ ਅਲੱਗ-ਅਲੱਗ ਜਗ੍ਹਾ ਤੇ ਜਾਂਦੇ ਆ ਤੇ ਸਾਰੇ ਬੱਚੇ ਆਪਣੇ ਜਿੰਨੇ ਵੀ ਹੈਗੇ ਪਿੰਡ ਦੇ ਇੱਕ ਜਗ੍ਹਾ ਤੇ ਬਹਿ ਕੇ ਪੜ੍ਹਨ ਤੇ ਕੰਪੀਟੀਸ਼ਨ ਦੀ ਭਾਵਨਾ ਉਹਨਾਂ ਦੇ ਵਿੱਚ ਵਧੂਗੀ। ਦੂਸਰੀ ਗੱਲ ਇਹ ਹੈ ਵੀ ਜਗ੍ਹਾ ਤੇ ਆਪਾਂ ਨੂੰ ਪਤਾ ਹੀ ਹੈ ਵੀ ਸਾਡੇ ਪਿੰਡ ਗਰਾਊਂਡ ਦੀ ਜਗ੍ਹਾ ਬਹੁਤ ਘੱਟ ਆ, ਕਿਉਂਕਿ ਟੈਂਕੀ ਲੱਗ ਗਈ ਆ। ਔਰ ਸਰਪੰਚ ਸਾਹਿਬ ਦਾ ਮੈਂ ਧੰਨਵਾਦ ਕਰਦਾ, ਇਹਨਾਂ ਦੀ ਸੋਚ ਬਹੁਤ ਉੱਚੀ ਆ ਤੇ ਚੌਵੀ ਘੰਟੇ ਆਪਣੇ ਘਰ ਦੇ ਬਾਰੇ ਮੇਰੇ ਹਿਸਾਬ ਦੇ ਨਾਲ ਘੱਟ ਸੋਚਦੇ ਆ ਔਰ ਪਿੰਡ ਦੇ ਵਿਕਾਸ ਬਾਰੇ ਜ਼ਿਆਦਾ ਸੋਚਦੇ, ਜਿੱਦਾਂ ਕਿ ਆਪਾਂ ਸਭ ਨੂੰ ਪਤਾ ਹੀ ਆ। ਆਪਾਂ ਕੋਈ ਇਸ ਤਰ੍ਹਾਂ ਦੀਆਂ ਗਰਾਊਂਡਾਂ ਬਣਾਈਆਂ ਜਾਣ, ਜਿੱਦਾਂ ਆਪਣੇ ਸਾਡੇ ਪਿੰਡ ਦੀ ਇੱਕ ਹਾਕੀ ਟੀਮ ਬਹੁਤ ਵਧੀਆ ਹੁੰਦੀ ਸੀ ਤੇ ਜੋ ਕਿ ਮਾਝੇ ਏਰੀਏ ਦੇ ਵਿੱਚ ਹਾਕੀ ਅੱਜ ਕੱਲ੍ਹ ਅਲੋਪ ਹੁੰਦੀ ਜਾ ਰਹੀ ਹੈ, ਤੇ ਅਸੀਂ ਚਾਹੁੰਦੇ ਹਾਂ ਵੀ ਅਜਨਾਲੇ ਏਰੀਏ ਦੇ ਵਿੱਚ ਹਾਕੀ ਨੂੰ ਫਿਰ ਤੋਂ ਲਿਆਂਦਾ ਜਾਵੇ ਔਰ ਸਾਡੇ ਪਿੰਡ ਤੋਂ ਹੀ ਉਹਦੀ ਸ਼ੁਰੂਆਤ ਹੋਵੇ। ਗਰਾਊਂਡ ਤੇ ਚਲੋ ਹਾਕੀ ਵਾਸਤੇ ਸਾਨੂੰ ਵੱਡੀ ਚਾਹੀਦੀ ਹੈ, ਜੇ ਅਸੀਂ ਸਿਕਸ ਸਾਈਡ ਛੋਟੀ ਹਾਕੀ ਦੀ ਗਰਾਊਂਡ ਹੁੰਦੀ ਹੈ ਜੋ ਕਿ ਵੀਹ ਕੁ ਮਰਲੇ ਦੀ ਜ- ਮਤਲਬ ਜਗ੍ਹਾ ਦੇ ਵਿੱਚ ਬਣ ਜਾਂਦੀ ਹੈ, ਕੋਈ ਜ਼ਿਆਦਾ ਵੱਡੀ ਕਨਾਲ ਕੁ ਥਾਂ ਸਾਨੂੰ ਚਾਹੀਦਾ ਉਹਦੇ ਵਾਸਤੇ। ਔਰ ਉਸ ਗਰਾਊਂਡ ਦੇ ਵਿੱਚ ਆਪਾਂ ਹੈਂਡਬਾਲ ਦੀ ਗਰਾਊਂਡ ਵੀ ਬਣਾ ਸਕਦੇ ਹਾਂ, ਹਾਕੀ ਦੀ ਗਰਾਊਂਡ ਵੀ ਬਣਾ ਸਕਦੇ, ਜੋ ਇੱਕ ਗਰਾਊਂਡ ਤੋਂ ਆਪਾਂ ਦੋ ਤਿੰਨ ਗਰਾਊਂਡਾਂ ਦਾ ਕੰਮ ਲੈ ਸਕਦੇ ਹਾਂ। ਧੰਨਵਾਦ ਜੀ।
ਸੋ ਬਿਲਕੁਲ ਅ, ਸਰਪੰਚ ਸਾਹਿਬ, ਅ, ਇੱਕ ਹੋਰ ਡਿਮਾਂਡ ਰੱਖੀ ਹੈ, ਸਕੂਲ ਜਿਹੜਾ ਵਾ ਉਹ ਅਪਗ੍ਰੇਡ ਉਹਨਾਂ ਦਾ ਕਹਿਣਾ ਹੈ ਕਿ ਕੀਤਾ ਜਾਣਾ ਚਾਹੀਦਾ ਹੈ, ਤੇ ਇੱਕ ਜਿਹੜਾ ਵਾ ਇੱਕ ਬਹੁਤ ਵਧੀਆ ਸੁਝਾਅ ਦਿੱਤਾ ਕਿ ਪਿੰਡ ਦੇ ਵਿੱਚ ਨਾਟਕ ਕਰਵਾਉਣੇ ਚਾਹੀਦੇ ਨੇ ਨਸ਼ਿਆਂ ਨੂੰ ਲੈ ਕੇ, ਪਿੰਡ ਦੀ ਸਾਫ਼ ਸਫਾਈ ਨੂੰ ਲੈ ਕੇ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਉਸ ਚੀਜ਼ ਬਾਰੇ ਪਤਾ ਲੱਗ ਸਕੇ ਨਾਟਕਾਂ ਦੇ।
ਹਾਂਜੀ, ਇਹ ਬਹੁਤ ਵਧੀਆ ਵੀਰ ਜੀ ਦਾ ਵੀ ਸਵਾਲ ਆ ਤੇ ਮੇਰੇ ਵੀਰ ਦੂਜੇ ਦਾ ਬਹੁਤ ਵਧੀਆ ਸਵਾਲ ਹੈ ਇਹ, ਕਿਉਂਕਿ ਜਿਹੜੀ ਸਰਪੰਚੀ ਹੁੰਦੀ ਆ ਨਾ, ਇਹ ਹੁੰਦੀ ਆ ਸਰਬਪੱਖੀ ਵਿਕਾਸ ਆ। ਮੰਨ ਲਓ ਵੀ ਆਪਣਾ ਕੀ ਆ ਵੀ ਆਪਣਾ ਤਕਰੀਬਨ ਜਿੰਨੀਆਂ ਵੀ ਗ੍ਰਾਂਟਾਂ ਗਰੂੰਟਾਂ ਜੋ ਸਭ ਖਪਤ ਹੁੰਦਾ ਜਾਂਦਾ ਵਾ ਗਲੀਆਂ ਨਾਲੀਆਂ ਗਲੀਆਂ ਨਾਲੀਆਂ ਵੀ ਨਹੀਂ ਕੰਪਲੀਟ ਹੋਈਆਂ ਤੇ ਬਾਕੀ ਜਿਹੜੀਆਂ ਚੀਜ਼ਾਂ ਉਹ ਤੋਂ ਵੀ ਆਪਾਂ ਪਛੜ ਗਏ ਆ। ਇੰਨਾ ਨਸ਼ਾ ਵਧਣ ਦਾ ਕਾਰਨ, ਇੰਨਾ ਡਿਪਰੈਸ਼ਨ ਵਧਣ ਦਾ ਕਾਰਨ, ਇੰਨਾ ਮੋਬਾਈਲ ਦਾ ਵਧਣ ਦਾ ਕਾਰਨ ਹੀ ਇਹੋ ਆ ਵੀ ਸਾਡੀਆਂ ਸੱਥਾਂ ਛੁੱਟ ਗਈਆਂ ਨੇ, ਸਾਡੇ ਜਿਹੜਾ ਹੈਗਾ ਵਾ ਖੇਡਾਂ ਛੁੱਟ ਗਈਆਂ, ਸਾਡਾ ਆਪਸੀ ਭਾਈਚਾਰਾ ਟੁੱਟ ਗਿਆ, ਕਿਉਂਕਿ ਕਿਸੇ ਤੇ ਲਾਗੇ ਕੋਈ ਬਹਿੰਦਾ ਹੀ ਨਹੀਂ। ਇਹ ਚੀਜ਼ਾਂ ਨੂੰ ਅਸੀਂ ਬਹੁਤ ਜ਼ਿਆਦਾ ਪਹਿਲ ਦੇ ਰਹੇ ਹਾਂ। ਬਾਕੀ ਸਕੂਲ ਦੇ ਵਿੱਚ ਅਸੀਂ ਇਹ ਕਰ ਰਹੇ ਹਾਂ ਵੀ ਸਕੂਲ ਪਹਿਲੋਂ ਤੇ ਅਸੀਂ ਸਾਰਾ ਹਾਈਟੈਕ ਕਰਨ ਲੱਗੇ ਹਾਂ, ਇਹਨੂੰ ਗਰਾਊਂਡਾਂ ਵਿੱਚ ਤਿਆਰ ਕਰਕੇ, ਪੱਕਾ ਕਰਕੇ ਤੇ ਬਕਾਇਦਾ ਦੇ ਕਮਰੇ ਕਮਰੇ ਬਿਲਡਿੰਗ ਸੈੱਟ ਕਰਕੇ ਫਿਰ ਇਹਨੂੰ ਅੱਠਵੀਂ ਤੱਕ ਖੜਾਂਗੇ, ਕਿਉਂਕਿ ਸਾਡੇ ਇੱਥੇ ਮਾਸਟਰ ਜੀ ਨੇ ਇੱਕ ਰਕੇਸ਼ ਜੀ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਸਾਡੇ ਬੱਚੇ ਇੱਥੋਂ ਸ- ਪੰਜਵੀਂ ਤੱਕ ਸਕੂਲ ਆ ਤੇ ਪਰ ਪੰਜਵੀਂ ਚੋਂ ਸਿੱਧੇ ਨਵੋਦਿਆ ਸਕੂਲ ਦੇ ਵਿੱਚ ਸਾਡੇ ਤਿੰਨ ਚਾਰ ਬੱਚੇ ਜਾ ਚੁੱਕੇ ਨੇ। ਬਹੁਤ ਵਧੀਆ ਐਜੂਕੇਟਡ ਬੰਦੇ ਨੇ ਤੇ ਬਹੁਤ ਵਧੀਆ ਪੜ੍ਹਾਉਂਦੇ ਨੇ। ਇਸ ਚੀਜ਼ ਦਾ ਸਾਨੂੰ ਵੀ ਪਤਾ ਅ, ਸਮਝ ਆਉਂਦੀ ਆ ਵੀ ਇਹਨੂੰ ਜੇ ਆਪਾਂ ਅੱਠਵੀਂ ਤੱਕ ਕਰ ਦਈਏ ਤੇ ਇੱਕ ਪ੍ਰਾਈਵੇਟ ਅਦਾਰੇ ਦੀ ਤਰ੍ਹਾਂ ਉੱਭਰ ਕੇ ਆਊਗਾ ਸਰਕਾਰੀ ਸਕੂਲ ਜਿਹੜਾ ਸਾਡਾ। ਹਾਂਜੀ, ਤੇ ਇਹ ਜਿਹੜੀ ਚੀਜ਼ ਅਸੀਂ ਵਿਕਾਸ ਸਾਰਾ ਸਰਬਪੱਖੀ ਵਿਕਾਸ ਕਰਾਂਗੇ ਪਿੰਡ ਦਾ ਆਲ ਓਵਰ ਹੀ। ਹਾਂਜੀ।
ਸੋ ਬਿਲਕੁਲ ਅ, ਬਾਪੂ ਜੀ, ਪਿੰਡ ਦੇ ਵਿੱਚ ਛੱਪੜ ਦੇ ਕਿਸ ਤਰੀਕੇ ਨਾਲ ਹਾਲਾਤ ਨੇ, ਪਾਣੀ ਨੂੰ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੈਗਾ ਜੀ?
ਪਾਣੀ ਦੀ ਨਿਕਾਸੀ ਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਗੱਲ ਇਸ ਤਰ੍ਹਾਂ ਵੀ ਅਜੇ ਛੱਪੜ ਦੇ ਵਿੱਚ ਜੇ ਕੋਈ ਮੋਟਰ ਲੱਗਣੀ ਚਾਹੀਦੀ ਹੈ, ਜਿਹੜਾ ਪਾਣੀ ਜਿਹੜਾ ਗਾਂਹ ਨਿਕਾਸ ਹੋਵੇ ਤੇ ਜਿਹੜਾ ਮੱਛਰ ਮੁੱਛਰ ਸੂੰਦਾ ਉਹ ਨਾ ਸੂਏ। ਬਾਕੀ ਸਰ- ਸਰਕਾਰੀ ਜੋ ਡੰਗਰਾਂ ਦਾ ਹਸਪਤਾਲ ਆ, ਉਹ ਅਜਨਾਲੇ ਆ ਘੱਟ ਤੋਂ ਘੱਟ ਦੋ ਕਿਲੋਮੀਟਰ ਤੇ। ਉਹ ਜਦੋਂ ਡੰਗਰ ਅਸੀਂ ਖੜਦੇ ਆ ਤੇ ਰਾਹ ਦੇ ਵਿੱਚ ਐਕਸੀਡੈਂਟ ਕਰਦਾ, ਕਦੀ ਉਧਰ ਨੂੰ ਖਿੱਚਦਾ, ਕਦੀ ਉਧਰ ਨੂੰ ਖਿੱਚਦਾ। ਤੇ ਜੇ ਸਾਡੇ ਪਿੰਡ ਡੰਗਰਾਂ ਵਾਲਾ ਹਸਪਤਾਲ ਬਣਾਇਆ ਜਾਵੇ ਤਾਂ ਬਹੁਤ ਵਧੀਆ ਗੱਲ ਆ। ਬਾਕੀ ਸਰਪੰਚ ਸਾਹਿਬ ਸਾਡੇ ਬਹੁਤ ਵਧੀਆ ਹਰਕਾਂ ਬੰਦੇ ਬਣੇ ਨੇ, ਜਿਹੜੇ ਹਰ ਹਰ ਇੱਕ ਕੰਮ ਜਿਹੜਾ ਬੜਾ ਵਧੀਆ ਢੰਗ ਤਰੀਕੇ ਨਾਲ ਕਰਨ ਡਏ ਨੇ। ਤੇ ਵਾਹਿਗੁਰੂ।
ਪੀਣ ਦੇ ਪਾਣੀ ਦੀ ਗੱਲ ਕੀਤੀ ਜਾਵੇ, ਸਭ ਤੋਂ ਮੁੱਢਲੀ ਜ਼ਰੂਰਤ ਹੈ ਹਰ ਇੱਕ ਇਨਸਾਨ, ਪੀਣ ਦੇ ਪਾਣੀ ਦੇ ਸਾਫ਼ ਪਾਣੀ ਦਾ ਪ੍ਰਬੰਧ ਹੈਗਾ ਪਿੰਡ ਦੇ?
ਪਿੰਡ ਜੀ ਟੈਂਕੀ ਬਹੁਤ ਦੇਰ ਦੀ ਲੱਗੀ ਆ, ਪਾਣੀ ਬਹੁਤ ਵਧੀਆ ਮਿਲ ਰਿਹਾ ਔਰ ਸਾਡੇ ਪਿੰਡ ਦੇ ਲੋਕ ਜਿਹੜੇ ਉਹ ਸਹਿਯੋਗ ਵੀ ਦੇ ਰਹੇ ਆ। ਕਿਸੇ ਵੱਲ ਕੋਈ ਬਿੱਲ ਪੈਂਡਿੰਗ ਨਹੀਂ ਰਹਿੰਦਾ, ਹਰ ਇੱਕ ਪੇਮੈਂਟ ਕਰਦਾ, ਲੇਕਿਨ ਟੈਂਕੀ ਦੀ ਸਾਫ਼ ਸਫਾਈ ਸਾਲ ਬਾਅਦ ਜ਼ਰੂਰ ਹੋਣੀ ਚਾਹੀਦੀ।
ਠੀਕ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਵੀ ਕੋਈ ਡਿਮਾਂਡ ਹੈਗੀ ਪਿੰਡ ਨੂੰ ਲੈ ਕੇ ਸਾਥ ਲੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੰਮ ਤੇ ਸਰਪੰਚ ਸਾਹਿਬ ਬਹੁਤ ਵਧੀਆ ਕਰਾ ਰਹੇ ਨੇ, ਪਰ ਡਿਮਾਂਡਾਂ ਤੇ ਕੋਈ ਨਾ ਕੋਈ ਇੱਕ ਦੋ ਨਿਕਲਦੀਆਂ ਹੀ ਆਉਂਦੀਆਂ, ਕੋਈ ਨਾ ਕੋਈ ਇੱਕ ਆ ਗਈ, ਦੂਜੀ ਆ ਗਈ। ਜਿਸ ਤਰ੍ਹਾਂ ਹੁਣ ਜਿਸ ਤਰ੍ਹਾਂ ਹੁਣ ਚੋਰੀਆਂ ਬੜੀਆਂ ਵਧੀਆਂ ਨੇ, ਕਿਉਂਕਿ ਚੋਰਾਂ ਦੇ ਹੌਸਲੇ ਬੜੇ ਬੁਲੰਦ ਹੋਏ ਆ, ਕਿਉਂਕਿ ਨਸ਼ੇ ਕਰਦੇ ਨੇ, ਨਸ਼ਿਆਂ ਕਰਕੇ ਉਹ ਚੋਰੀਆਂ ਜ਼ਿਆਦਾ ਕਰਦੇ ਨੇ।
ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ? ਜੀ।
ਇਸ ਕਰਕੇ ਸਟਰੀਟ ਲਾਈਟਾਂ ਜਿਹੜੀਆਂ ਇਹ ਜ਼ਰੂਰ ਲੱਗਣੀਆਂ ਚਾਹੀਦੀਆਂ ਨੇ। ਸਟਰੀਟ ਲਾਈਟਾਂ ਲੱਗਣਗੀਆਂ ਤਾਂ ਉਹਨਾਂ ਨੂੰ ਕੁਛ ਡਰ ਰਹੂਗਾ, ਜਗਦੀਆਂ ਰਹਿਣਗੀਆਂ ਤੇ ਉਹਨਾਂ ਨਾਲ ਥੋੜ੍ਹਾ ਪ੍ਰਭਾਵ ਪਊਗਾ ਉਹਨਾਂ ਦਾ। ਜਿਸ ਤਰ੍ਹਾਂ ਇਹ ਦੱਸਣ ਡਿਆ ਵੀ ਇੱਕ ਡੰਗਰਾਂ ਦਾ ਹਸਪੀਟਲ ਦੀ ਜਗ੍ਹਾ ਤੇ ਇੱਕ ਆਪਣੇ ਵੀ ਜਿਹੜਾ ਸਿਹਤ ਲਈ ਕੋਈ ਥੋੜ੍ਹੀ ਛੋਟੀ ਭਾਵੇਂ ਖੁੱਲ੍ਹ ਜੇ ਕੋਈ ਆਪਣੀ।
ਚੋਰੀਆਂ ਚੋਰੀਆਂ ਦੀ ਤੁਸੀਂ ਗੱਲ ਕੀਤੀ, ਪਿੰਡ ਦੇ ਵਿੱਚ ਕੋਈ ਚੌਕੀਦਾਰ ਹੈਗਾ?
ਨਹੀਂ, ਚੌਂਕੀਦਾਰ ਨਹੀਂ ਹੈਗਾ ਜੀ।
ਲੱਗਦਾ ਉਹ ਵੀ ਚੌਕੀਦਾਰ ਵੀ?
ਹਾਂ, ਚੌਂਕੀਦਾਰ ਵੀ ਹੋਣਾ ਚਾਹੀਦਾ, ਜਿਹੜਾ ਠੀਕਰੀ ਪਹਿਰਾ ਜਾਂ ਲੱਗ ਜਾਏ ਜਾਂ ਚੌਂਕੀਦਾਰ ਹੋਵੇ, ਉਹਦੇ ਨਾਲ ਥੋੜ੍ਹਾ ਅਗਲੇ ਨੂੰ ਡਰ ਹੋਵੇ ਵੀ ਹਾਂ ਇਹਦੇ ਵਿੱਚ ਠ- ਠੀਕਰੀ ਪਹਿਰਾ ਲੱਗਦਾ ਜਾਂ ਚੌਂਕੀਦਾਰ ਰਾਤ ਨੂੰ ਜਾਗਦਾ ਹੈ। ਉਹਦੇ ਨਾਲ ਬਹੁਤ ਫਰਕ ਪਊਗਾ ਚੋਰੀਆਂ ਦਾ। ਚੋਰੀਆਂ ਕਰਕੇ ਲੋਕ ਬੜਾ ਬਹੁਤ ਪਰੇਸ਼ਾਨ ਨੇ।
ਹਾਂ ਸਰ, ਬਹੁਤ ਵਧੀਆ ਹੈ ਵੀ ਕਿ ਚੋਰੀਆਂ ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਹੁੰਦੀਆਂ, ਕੋਈ ਉਸ ਨੂੰ ਲੈ ਕੇ ਵੀ ਚੌਕੀਦਾਰ ਰੱਖਿਆ ਜਾਵੇਗਾ ਜਾਂ ਠੀਕਰੀ ਪਹਿਰਾ, ਕਿਉਂਕਿ ਇਹ ਵੀ ਬੜੀ ਵਧੀਆ ਜ਼ਰੂਰਤ ਹੈ।
ਹਾਂਜੀ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿੱਦਾਂ ਵੀਰ ਜੀ ਨੇ ਨਸ਼ਿਆਂ ਬਾਰੇ ਗੱਲ ਕੀਤੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਵੀ ਬੜੇ ਚਿਰ ਬਾਅਦ ਸਾਡੇ ਪਿੰਡ ਨਸ਼ੇ ਦੇ ਕਾਫੀ ਜ਼ਿਆਦਾ, ਜਾਣੀ ਕਿ ਤੁਸੀਂ ਗਿਣੋ ਵੀ ਅੱਸੀ ਪਰਸੈਂਟ ਕੰਟਰੋਲ ਹੋ ਗਿਆ, ਨਹੀਂ ਤੇ ਇੱਥੇ ਤਕਰੀਬਨ ਕਾਫੀ ਜਿਹੜੇ ਬੰਦੇ ਸੀਗੇ ਉਹ ਸੇਲ ਕਰਦੇ ਸੀ ਚੀਜ਼ ਨੂੰ। ਤੇ ਅਸੀਂ ਹੁਣ ਵੇਖਦੇ ਹਾਂ ਵੀ ਉਹ ਚੀਜ਼ ਨਹੀਂ ਰਹਿ ਗਈ। ਮੈਂ ਨਾ ਉਹਨਾਂ ਦੇ ਘਰਾਂ 'ਚ ਜਾ ਕੇ ਹੱਥ ਜੋੜੇ ਨੇ, ਮੈਂ ਕਿਹਾ ਵੀ ਤੁਸੀਂ ਵੇਖੋ ਵੀ ਹੁਣ ਜਿੱਦਾਂ ਸਰਕਾਰ ਦੀ ਸਕੀਮ ਚੱਲ ਰਹੀ ਹੈ, ਮੁਹਿੰਮ ਚੱਲ ਰਹੀ ਆ ਵੀ ਯੁੱਧ ਨਸ਼ਿਆਂ ਵਿਰੁੱਧ, ਤੇ ਉਹ ਜਿਹੜੀ ਚੀਜ਼ ਆ ਉਹ ਅਸੀਂ ਉਹਨਾਂ ਨੂੰ ਦੱਸਿਆ ਵਾ ਵੀ ਤੁਹਾਡੇ ਅੱਗੇ ਰਿਕੁਐਸਟ ਆ ਵੀ ਜੋ ਪਿੱਛੇ ਹੋ ਚੁੱਕਾ ਤੁਸੀਂ ਖਤਮ ਕਰ ਦਿਓ ਤੇ ਗਾਂਹ ਇਹ ਕੰਮ ਨਾ ਕਰੋ। ਉਹ ਜਿਹੜੀ ਚੀਜ਼ ਨਾਲ ਕਾਫੀ ਅਸਰ ਪੈ ਗਿਆ। ਫਿਰ ਜਿੱਦਾਂ ਚੌਂਕੀਦਾਰ ਦੀ ਤੁਸੀਂ ਗੱਲ ਕੀਤੀ ਆ, ਇਹ ਵੀ ਅਸੀਂ ਸਹਿਜੇ ਸਹਿਜੇ, ਕਿਉਂਕਿ ਸਾਨੂੰ ਸਮਾਂ ਹਲੇ ਥੋੜ੍ਹਾ ਆ, ਅਸੀਂ ਸਹਿਜੇ ਸਹਿਜੇ ਸਟਰੀਟ ਲਾਈਟਾਂ ਦਾ, ਚੌਂਕੀਦਾਰ ਦਾ, ਜਿਹੜੀ ਚੀਜ਼ਾਂ ਸਾਰੀਆਂ ਪ੍ਰਬੰਧ ਕਰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਮੈਂ ਪੈਂਦਿਆਂ ਲੈਂਦਿਆਂ ਹੀ ਜੋ ਜਦੋਂ ਮੈਂ ਸਰਪੰਚ ਬਣਿਆ, ਮੈਂ ਅੱਸੀ ਸਟਰੀਟ ਲਾਈਟਾਂ ਦਾ ਮਤਾ ਪਵਾ ਚੁੱਕਾ, ਆਮ ਆਦਮੀ ਕਲੀਨਿਕ ਦਾ ਮਤਾ ਪਵਾ ਚੁੱਕਾ ਆ, ਫਿਰ ਮੈਂ ਬੱਸ ਅੱਡੇ ਦਾ ਵੀ ਮਤਾ ਪਵਾਤਾ ਆ, ਫਿਰ ਡਿਸਪੈ ਜਿਹੜੇ ਹੈਗੀ ਆ ਪਸ਼ੂ ਡਿਸਪੈਂਸਰੀ, ਇਹਦਾ ਵੀ ਮਤਾ ਪਾਤਾ ਆ। ਜਿੱਦਾਂ ਮਾਮਾ ਜੀ ਉਹਨਾਂ ਨੇ ਸਾਡੇ ਨੇ ਗੱਲ ਕੀਤੀ ਆ ਵੀ ਛੱਪੜ, ਛੱਪੜ ਦਾ ਸਾਡਾ ਅਸੀਂ ਅਹ, ਤੁਹਾਨੂੰ ਦੋਵਾਂ ਤਿੰਨਾਂ ਸਾਲਾਂ ਦਾ ਅੱਗੇ ਰਿਪੋਰਟ ਦਿਆਂਗੇ ਵੀ ਛੱਪੜ ਅਸੀਂ ਇਹੋ ਜਿਹੇ ਬਣਾਵਾਂਗੇ ਵੀ ਤੁਸੀਂ ਉੱਥੇ ਘੁੰਮ ਫਿਰ ਸਕਦੇ ਜੀ। ਹਾਂ, ਛੱਪੜ ਛੱਪੜ ਨਹੀਂ ਰਹਿਣ ਦਿਆਂਗੇ ਅਸੀਂ। ਹਾਂਜੀ, ਤੇ ਇਹ ਜਿਹੜੀ ਚੀਜ਼ ਤੇ ਅਸੀਂ ਅਸੀਂ ਮੇਨ ਤੁਹਾਨੂੰ ਦੱਸਿਆ ਵਾ ਵੀ ਅਸੀਂ ਆਲ ਓਵਰ ਵਿਕਾਸ ਕਰਨਾ, ਆਲ ਓਵਰ ਹੀ ਹਰ ਇੱਕ ਚੀਜ਼।
ਅ, ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ ਵਿੱਚ ਕੋਈ?
ਮੈਂ ਤੇ ਕਹਿਣਾ ਚਾਹੁੰਦਾ ਵੀ ਜਿਹੜੀ ਪੰਚਾਇਤ ਬਣੀ ਹੈ, ਬਹੁਤ ਵਧੀਆ ਪੰਚਾਇਤ ਹੈ। ਇਹ ਪੰਚਾਇਤ ਵਿੱਚ ਕੋਈ ਮਤਭੇਦ ਨਹੀਂ ਹੈਗਾ ਕਿਸੇ ਦਾ ਵੀ ਮੈਂ ਫਲਾਣੇ ਦਾ ਕੰਮ ਨਹੀਂ ਕਰਨਾ। ਸਾਰਿਆਂ ਨੂੰ ਇੱਕ ਨਗਰ ਨਾਲ ਇੱਕ ਨਜ਼ਰ ਨਾਲ ਦੇਖਦੇ ਆ। ਮੈਂਬਰ ਵੀ ਚੰਗੇ ਆ, ਸਰਪੰਚ ਵੀ ਵਧੀਆ। ਬਾਕੀ ਪਿੰਡ ਦਾ ਵਿਕਾਸ ਇਹ ਵੀ ਕੋਈ ਵੀ ਅਸੀਂ ਘਰ ਦਾ ਵੀ ਕੰਮ ਕਰਦੇ ਆ ਨਾ, ਯਕਦਮ ਤੇ ਹੋਣਾ ਨਹੀਂਗਾ। ਉਹ ਵੀ ਅਸੀਂ ਘਰ ਦੀ ਡਿਮਾਂਡ ਛੇਤੀ ਪੂਰੀ ਨਹੀਂ ਕਰ ਸਕਦੇ। ਇਹ ਕੋਈ ਵੀ ਕੰਮ ਹੈ, ਆਸਤੇ ਆਸਤੇ, ਹੌਲੀ ਹੌਲੀ, ਸਟੈਪ ਬਾਈ ਸਟੈਪ ਹੋਣੇ ਆ। ਬਹੁਤ ਸੋਹਣਾ ਸਕੂਲ ਦੀ ਆ ਬੱਚਿਆਂ ਵਾਸਤੇ ਗਰਾਊਂਡ ਬਣਾਈ ਆ। ਪਹਿਲਾਂ ਤੇ ਇਹ ਮੈਂ ਵਧਾਈ ਦੇ ਪਾਤਰ ਸਾਡੇ ਪਿੰਡ ਦੀ ਪੰਚਾਇਤ ਵੀ ਬਹੁਤ ਵਧੀਆ। ਬੱਚਿਆਂ ਦਾ ਘੱਟੋ ਘੱਟ ਦੋ ਤਿੰਨ ਘੰਟੇ ਜਿਹੜਾ ਮੋਬਾਈਲ ਦਾ ਟਾਈਮ ਉਹ ਬਚਤ ਹੋ ਗਈ ਆ। ਤੇ ਬਾਕੀ ਇਹ ਆ ਵੀ ਡਿਸਪੈਂਸਰੀ ਚਾਹੀਦੀ ਆਪਾਂ ਨੂੰ, ਇੱਕ ਪਸ਼ੂਆਂ ਦਾ ਹਸਪਤਾਲ ਚਾਹੀਦਾ। ਹੁਣ ਤੰਗੀ ਆ, ਅੱਗੋਂ ਟ੍ਰੈਫਿਕ ਬਹੁਤ ਆ, ਬੱਚਿਆਂ ਡੰਗਰ ਖੜਦੇ ਹੁੰਦੇ ਤੇ ਬੜੀ ਮੁਸ਼ਕਲ ਆਉਂਦੀ ਆ। ਇੱਕ ਜਿਹੜਾ ਬੱਸ ਸਟਾਪ ਸਾਡੇ ਪਿੰਡ ਨਹੀਂ ਆ, ਸਾਨੂੰ ਇਹ ਮੁਸ਼ਕਲ ਆਉਂਦੀ ਆ। ਤੇ ਇਹ ਵੀ ਹੌਲੀ ਹੌਲੀ ਸਰਪੰਚ ਸਾਹਿਬ ਨੂੰ ਕਿਹਾ ਵੀ ਇਹ ਵੀ ਬਣ ਜਾਏਗਾ। ਬਾਕੀ ਹੋਰ ਨਿੱਕੇ ਨਿੱਕੇ ਕੰਮ ਨੇ ਜਿਹੜੇ ਪਿੰਡ ਦੇ ਛੋਟੇ ਮੋਟੇ, ਬਾਕੀ ਨ- ਗਲੀਆਂ ਨਾਲੀਆਂ ਦੇ ਕੰਮ ਉਹ ਚੱਲੀ ਜਾਂਦੇ ਆ। ਬਾਕੀ ਅੱਗੇ ਨਾਲ ਤੁਹਾਨੂੰ ਦੱਸਿਆ ਹੀ ਆ ਵੀ ਉਹਦਾ ਜਿਹੜਾ ਜੰਜ ਘਰ ਆ, ਉਹਨੂੰ ਸਾਫ਼ ਸਫਾਈ ਕਰਕੇ ਤੇ ਉੱਥੇ ਜਦੋਂ ਬੱਚਿਆਂ ਵਾਸਤੇ, ਲੇਡੀ ਵਾਸਤੇ, ਉਹਨਾਂ ਵਾਸਤੇ ਕੋਈ ਗਰਾਊਂਡ ਬਣਾਈ ਜਾਵੇ ਖੇਡਣ ਵਾਸਤੇ। ਇਸ ਚੀਜ਼ ਦਾ ਜਿਹੜਾ ਨਾ ਬਹੁਤ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਵੀਰ ਜੀ, ਮੇਰਾ ਨਾਮ ਅਰਸ਼ਦੀਪ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਹੋ? ਸੱਥ ਲੱਗੀ ਹੈ, ਡਿਮਾਂਡ ਰੱਖੀ ਹੈ ਸਰਪੰਚ ਸਾਹਿਬ ਅੱਗੇ ਵੀ ਆ?
ਸਰ ਜੀ, ਮੇਰੀ ਇਹੋ ਡਿਮਾਂਡ ਆ ਸਰਪੰਚ ਸਾਹਿਬ ਜੀ ਅੱਗੇ, ਬਾਕੀ ਸਾਰੇ ਤਾਂ ਨਾ ਸਪੋਰਟਸ ਦੇ ਸਾਰੇ ਗਰਾਊਂਡਾਂ ਮੈਂ ਤਿਆਰ ਕਰਾਤੀਆਂ ਨੇ, ਬਸ ਇੱਕ ਡਿਮਾਂਡ ਆ ਉਹਨਾਂ ਗਾੜੀ ਵੀ ਰਨਿੰਗ ਦੀ ਗਰਾਊਂਡ ਬਣਾਉਣੀ ਚਾਹੀਦੀ ਹੈ, ਰਨਿੰਗ ਟਰੈਕ ਚਾਹੀਦਾ। ਇੱਥੇ ਸਾਨੂੰ ਦੋ ਕਿਲੋਮੀਟਰ ਦੂਰ ਜਾਣਾ ਪੈਂਦਾ ਰਨਿੰਗ ਕਰਨ ਲਈ। ਕਾਲਜ ਜਾਂਦੇ ਅਸੀਂ, ਉੱਥੇ ਰਨਿੰਗ ਕਰਦੇ। ਇਸ ਦੇ ਕਰਕੇ ਸਾਡੇ ਪਿੰਡੋਂ ਕੋਈ ਵੀ ਫੌਜੀ ਜਾਂ ਕੋਈ ਮੁੰਡਾ ਆਰਮੀ 'ਚ ਨਹੀਂ ਹੋਇਆ ਵੀ ਸਾਡੇ ਪਿੰਡ ਰਨਿੰਗ ਦੀ ਗਰਾਊਂਡ ਨਹੀਂ ਹੈਗੀ। ਸਾਨੂੰ ਇਹੋ ਡਿਮਾਂਡ ਕਰਦੇ ਵੀ ਰਨਿੰਗ ਟਰੈਕ ਚਾਹੀਦਾ ਇੱਕ ਵੀ, ਜੋ ਮੁੰਡੇ ਸਾਡੇ ਕੋਈ ਸਰਕਾਰੀ ਨੌਕਰੀ ਲੈ ਸਕੇ, ਕੋਈ ਇੱਥੋਂ ਗਾਂਹ ਜਾ ਸਕੇ। ਹਾਂਜੀ ਵੀਰ ਜੀ, ਇਹੀ ਮੇਰੀ ਡਿਮਾਂਡ ਆ। ਬਾਕੀ ਬਹੁਤ ਵਧੀਆ ਸਾਰਾ ਸਰਪੰਚ ਸਾਹਿਬ ਨੇ।
ਕੀ ਨਾਮ ਵੀਰ ਜੀ?
ਮੇਜਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ? ਕੀ ਲੱਗਦਾ ਕੀ ਹੋਣਾ ਚਾਹੀਦਾ, ਕੋਈ ਡਿਮਾਂਡ ਹੈਗੀ ਰੱਖੀ ਕੋਈ ਸੱਥ ਦੇ ਵਿੱਚ?
ਵੀਰ ਜੀ, ਕੰਮ ਸਰਪੰਚ ਸਾਹਿਬ ਬਹੁਤ ਵਧੀਆ ਕਰਦੇ ਆ। ਇਹਨੇ ਜਿੰਨੀ ਤਾਰੀਫ ਕੀਤੀ ਹੈ, ਬਹੁਤ ਵਧੀਆ ਕੰਮ ਕਰਦੇ, ਸ਼ਲਾਘਾਯੋਗ ਆ ਜਿੰਨੇ ਵੀ ਕੰਮ ਕਰਦੇ ਪਏ ਆ। ਅਸੀਂ ਸਰਪੰਚ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਅੱਜ ਤੋਂ ਦਸ ਸਾਲ ਪਹਿਲਾਂ ਕੰਮ ਹੋਣਾ ਚਾਹੀਦਾ ਸੀ, ਉਹ ਇਹਨਾਂ ਅੱਜ ਕਰਦੇ ਪਏ ਆ। ਪਹਿਲੇ ਸਰਪੰਚ ਨੇ ਕੋਈ ਨਹੀਂ ਕੰਮ ਕੀਤਾ, ਹੁਣ ਬਹੁਤ ਬਹੁਤ ਵਧੀਆ ਕੰਮ ਕਰਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਅ, ਅਖੀਰਲਾ ਸਵਾਲ ਹੈ ਸਰਪੰਚ ਸਾਹਿਬ, ਬਹੁਤ ਵਧੀਆ ਵੀਰ ਜੀ ਨੇ ਗੱਲ ਕੀਤੀ ਹੈ ਕਿ ਪਿੰਡ ਦੇ ਵਿੱਚ ਅ, ਕੋਈ ਜਿਹੜਾ ਵਾ ਟਰੈਕ ਹੋਣਾ ਚਾਹੀਦਾ ਵਾ ਜਿੱਥੇ ਨੌਜਵਾਨ ਜਿਹੜਾ ਵਾ ਉਹ ਟਰੈਕ ਤੇ ਜਿਹੜਾ ਵਾ ਰਨਿੰਗ ਕਰ ਸਕਣ, ਅ, ਕਿਉਂਕਿ ਜਿਸ ਤਰੀਕੇ ਨਾਲ ਭਰਤੀਆਂ ਪਿੰਡ ਦੇ ਨੌਜਵਾਨ ਅਕਸਰ ਹੀ ਕਿਹਾ ਜਾਂਦਾ ਕਿ ਫੌਜ ਵਿੱਚ, ਆਰਮੀ ਦੇ ਵਿੱਚ ਭਰਤੀ ਹੁੰਦੇ ਨੇ, ਪੁਲਿਸ ਵਿੱਚ ਆਰਮੀ ਭਰਤੀ ਹੁੰਦੇ ਨੇ, ਉਸ ਨੂੰ ਲੈ ਕੇ ਵੀ ਕੋਈ ਡਿਮਾਂਡ ਰੱਖੀ ਹੈ ਤਾਂ ਜੋ ਪਿੰਡ ਦੇ ਜਿਹੜੇ ਬੱਚੇ ਨੇ ਉਹ ਟਰੈਕ ਤੇ।
ਅਹ ਹਾਂਜੀ, ਸਾਡੇ ਵੀਰ ਅਰਸ਼ਦੀਪ ਨੇ ਬਹੁਤ ਵਧੀਆ ਸਵਾਲ ਕੀਤਾ ਏ। ਅਸੀਂ ਜਿਹੜਾ ਪਰਲੇ ਬੰਨੇ ਜਗ੍ਹਾ ਆ, ਜਿਹੜੀ ਟੈਂਕੀ ਵਾਲੀ ਜਗ੍ਹਾ ਨਾ, ਉਹਦੇ ਆਲੇ ਦੁਆਲੇ ਅਸੀਂ ਟਰੈਕ ਬਣਾ ਰਹੇ ਹਾਂ, ਕਿਉਂਕਿ ਉਹਦੀ ਜਿਹੜੀ ਇਹਦੀ ਲਾਮ ਹੈ ਕਾਫੀ ਜ਼ਿਆਦਾ ਆ। ਹਾਂਜੀ, ਤੇ ਉਹਦੇ ਕਰਕੇ ਅਸੀਂ ਉਹਦਾ ਲਿਖਿਆ ਇਸ ਚੀਜ਼ ਨੂੰ, ਅਸੀਂ ਪਰਲੇ ਬੰਨੇ ਟਰੈਕ ਬਣਾ ਕੇ ਦੇਵਾਂਗੇ। ਸੈਂਟਰ 'ਚ ਗਰਾਊਂਡ ਹੋ ਜਾਊਗੀ ਤੇ ਆਲੇ ਦੁਆਲੇ ਟਰੈਕ ਬਣਾਇਆ ਜਾਊਗਾ। ਫੇਰ ਅਸੀਂ ਮੈਂ ਤੇ ਪਰਸੋਂ ਵੀ ਗਿਆ ਸੀਗਾ ਇੱਧਰ ਅਨੰਦਪੁਰ ਸਾਹਿਬ ਵੱਲ, ਤੇ ਉੱਥੇ ਮੈਂ ਵੇਖਿਆ ਵੀ ਜਿੱਦਾਂ ਹੁਣ ਸਾਡਾ ਟੈਂਕੀ ਦਾ ਓਵਰ ਪਾਣੀ ਬਾਹਰ ਆਉਂਦਾ, ਸਾਫ਼ ਪਾਣੀ ਹੁੰਦਾ ਆ, ਅਸੀਂ ਉੱਥੇ ਸਵ- ਇੱਕ ਸਵਿਮਿੰਗ ਪੂਲ ਵੀ ਬਣਾ ਕੇ ਦੇਣਾ, ਛੋਟੇ ਬੱਚੇ ਜਾਂ ਸਿਆਣੇ ਜਾਂ ਉਹਦੇ ਵਿੱਚ ਆਪਣਾ ਖੇਡ ਮਲ ਸਕਣ, ਨਹਾ ਸਕਣ। ਇੱਕ ਛੋਟਾ ਜਿਹਾ ਸਵਿਮਿੰਗ ਪੂਲ ਵੀ ਬਣਾਵਾਂਗੇ ਤੇ ਆਲੇ ਦੁਆਲੇ ਟਰੈਕ ਵੀ ਬਣੂਗਾ, ਵਿੱਚ ਗਰਾਊਂਡ ਵੀ ਬਣੂਗਾ। ਅਸੀਂ ਪਿੰਡ ਦੀ ਕੋਈ ਵੀ ਜਗ੍ਹਾ ਜਿਹੜੀ ਆ, ਜਿਹੜੀ ਸਰਕਾਰੀ ਜਗ੍ਹਾ, ਉਹ ਖਾਲੀ ਨਹੀਂ ਰਹਿਣ ਦੇਣੀ। ਉੱਥੇ ਕੋਈ ਨਾ ਕੋਈ ਕਾਰ ਵਿਹਾਰ ਕੋਈ ਨਾ ਕੋਈ ਕਰ ਦਿਆਂਗੇ ਅਸੀਂ। ਹਾਂਜੀ।
ਅਖੀਰ ਤੇ ਪਿੰਡ ਵਾਸੀਆਂ ਨੂੰ ਕੀ ਜਿਹੜਾ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਵੇਖੋ ਕੱਲਾ ਤੇ ਕੁਝ ਨਹੀਂ ਕਰ ਸਕਦਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਨਗਰ ਨੂੰ ਇਹ ਚਾਹੁੰ- ਕਹਿ- ਕਹਿਣਾ ਚਾਹੁੰਦਾ ਵਾਂ ਵੀ ਤੁਸੀਂ ਮੇਰਾ ਫੁੱਲ ਸਪੋਰਟ ਕਰੋ ਤੇ ਮੈਂ ਚੰਗੇ ਤੋਂ ਚੰਗਾ ਕੰਮ ਕਰਕੇ ਕਰਕੇ ਤੇ ਤੁਹਾਨੂੰ ਦੱਸ ਸਕਾਂ, ਕਿਉਂਕਿ ਨਗਰ ਦੀ ਸਪੋਰਟ ਤੋਂ ਬਗੈਰ ਆਪਾਂ ਕੁਝ ਨਹੀਂ ਕਰ ਸਕਦੇ। ਤੇ ਆਪਾਂ ਆਲ ਓਵਰ ਸਾਰੇ ਪਿੰਡ ਦਾ ਸਰਬਪੱਖੀ ਵਿਕਾਸ ਕਰਕੇ ਤੇ ਆਪਾਂ ਨਵੀਂ ਜਿਹੜੀ ਲੀਹ ਪਾ ਦਈਏ, ਜਿਸ ਤੇ ਮੁੜ ਕੇ ਆਉਣ ਵਾਲੇ ਜਿਹੜੇ ਕੋਈ ਵੀ ਸਰਪੰਚ ਬਣੇ, ਕੋਈ ਵੀ ਮੈਂਬਰ ਪੰਚ ਬਣੇ, ਉਹਦੀ ਲੀਹ ਤੇ ਚੱਲੀ ਜਾਵੇ। ਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ, ਸਾਡੇ ਨਗਰ ਦਾ ਵੀ, ਤੁਹਾਡਾ ਵੀ। ਤੇ ਨਗਰ ਦਾ ਮੈਂ ਇਸ ਕਰਕੇ ਕਿਉਂਕਿ ਇੱਕ ਮੈਂ ਇੱਕ ਨਿਮਾਣਾ ਜਿਹਾ ਬੰਦਾ, ਜਿਹਨੂੰ ਇਹਨਾਂ ਨੇ ਐਡਾ ਵੱਡਾ ਤਾਜ, ਸਰਪੰਚੀ ਦਾ ਤਾਜ ਕੋਈ ਨਿੱਕੀ ਮੋਟੀ ਗੱਲ ਨਹੀਂ ਹੁੰਦੀ ਤੇ ਬਹੁਤ ਤਗੜੀ ਗੱਲ ਹੁੰਦੀ ਆ ਵੀ ਤੁਹਾਨੂੰ ਸਾਰੇ ਪਿੰਡ ਨੇ ਇੱਕ ਮੁਖੀ ਚੁਣ ਦੇਣਾ ਤੇ ਉਹ ਜਿਹੜੀ ਮੁਖੀ ਦੀ ਮਰਿਆਦਾ ਉਹ ਸਾਨੂੰ ਚਾਹੀਦੀ ਨਿਭਾਉਣੀ। ਤੇ ਅਸੀਂ ਜੇ ਲਾਲਚ ਦੇ ਵਿੱਚ ਪੈ ਜਾਂਗੇ ਜਾਂ ਆਪਣੇ ਸਵਾਰਥ ਵਾਸਤੇ ਪੈ ਜਾਂਗੇ, ਆਪਣੇ ਨਿੱਜੀਪਣ ਵਾਸਤੇ ਪੈ ਜਾਂਗੇ, ਫੇਰ ਅਸੀਂ ਇਹ ਜਿਹੜਾ ਅਹੁਦਾ ਨਹੀਂ ਸਹੀ ਢੰਗ ਨਾਲ ਵਰਤ ਸਕਦੇ। ਮੈਂ ਚਾਹੁੰਦਾ ਵਾਂ ਵੀ ਆਪਾਂ ਸਾਰੇ ਨਗਰ ਨੂੰ ਇੱਕ ਸੋਹਣਾ ਵਾਲਾ ਨਗਰ ਬਣਾ ਦਈਏ। ਹਾਂਜੀ, ਮੇਰੀ ਇਹ ਆ ਖੁਆਇਸ਼ ਹੈ।
ਸੋ ਬਿਲਕੁਲ ਅ, ਇਹ ਸੀ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਰਿਆੜ, ਅ, ਜਿੱਥੇ ਸੱਥ ਲੱਗੀ ਹੈ। ਪਿੰਡ ਦੇ ਸਰਪੰਚ ਸੀ, ਪਿੰਡ ਦੇ ਲੋਕ ਮੌਜੂਦ ਸੀ, ਆਪੋ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ ਉਹਨਾਂ ਕਿ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਜਿਹੜੀਆਂ ਜ਼ਰੂਰਤਾਂ ਨੇ। ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਨੌਜਵਾਨਾਂ ਨੇ ਅ, ਪਿੰਡ ਦੇ ਵਿੱਚ ਜਿਹੜਾ ਵਾ ਇੱਕ ਟਰੈਕ ਦੀ ਮੰਗ ਕੀਤੀ ਹੈ ਕਿ ਇੱਕ ਟਰੈਕ, ਰਨਿੰਗ ਟਰੈਕ ਹੋਣਾ ਚਾਹੀਦਾ, ਉੱਥੇ ਹੀ ਪਿੰਡ ਦੇ ਵਿੱਚ ਜਿਮ ਹੋਣਾ ਚਾਹੀਦਾ ਤੇ ਅ, ਖੇਡ ਸਟੇਡੀਅਮ ਹੋਣਾ ਚਾਹੀਦਾ ਤੇ ਇਸੇ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਸਟਰੀਟ ਲਾਈਟਾਂ, ਅ, ਅ, ਜਿਹੜੇ ਮੈਡੀਕਲ ਡਿਸਪੈਂਸਰੀ ਜਾਂ ਪਸ਼ੂਆਂ ਦੀ ਡਿਸਪੈਂਸਰੀ ਹੋਣੀ ਚਾਹੀਦੀ ਹੈ। ਤਾਂ ਉੱਥੇ ਹੀ ਔਰਤਾਂ ਨੇ ਵੀ ਜਿਹੜਾ ਵਾ ਮੈਡੀਕਲ ਡਿਸਪੈਂਸਰੀ ਨੂੰ ਲੈ ਕੇ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਕਹਿਣਾ ਸਾਫ਼ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਤਾਂ ਤਮਾਮ ਸਾਰਿਆਂ ਨੇ ਆਪਣੀਆਂ ਡਿਮਾਂਡਸ ਜਿਹੜੀਆਂ ਵਾ ਉਹ ਦੱਸੀਆਂ ਨੇ। ਤਾਂ ਉੱਥੇ ਹੀ ਪਿੰਡ ਦੇ ਸਰਪੰਚ ਦਾ ਵੀ ਕਹਿਣਾ ਕਿ ਉਹਨਾਂ ਵੱਲੋਂ ਵੀ ਕੰਮ ਕੀਤੇ ਜਾ ਰਹੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਪਿੰਡ ਦੇ ਲੋਕਾਂ ਦੀਆਂ ਜਿਹੜੀਆਂ ਜਿਹੜੀਆਂ ਵੀ ਸਮੱਸਿਆਵਾਂ ਨੇ, ਉਹਨਾਂ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਦੇਖਣਾ ਹੋਵੇਗਾ ਕਿ ਅ, ਪਿੰਡ ਜਿਹੜਾ ਰਿਆੜ ਹੈ ਇਹ ਕਿੰਨਾ ਕੁ ਜਿਹੜਾ ਵਾ ਉ- ਉੱਚਾ ਜਾਂਦਾ ਹੈ ਤਾਂ ਕਿੰਨੇ ਕੁ ਇੱਥੇ ਵਿਕਾਸ ਜਿਹੜੇ ਵਾ ਆਉਣ ਵਾਲੇ ਸਮੇਂ ਦੇ ਵਿੱਚ ਹੁੰਦੇ ਨੇ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab Haryana Himachal, ਅੰਮ੍ਰਿਤਸਰ, ਪਿੰਡ ਰਿਆੜ।